ਮੈਨੂੰ ਪਤਾ ਨਹੀਂ, ਮੈਂ ਨਾ ਖਾਣਾ ਖਾ ਰਿਹਾ ਸੀਗਾ, ਪਹਿਲਾਂ ਕੌਫੀ ਪੀਤੀ, ਫਿਰ ਮੇਰੇ ਬਾਡੀ ਦਾ ਪੁੱਛਣ ਲੱਗ ਪਿਆ, ਤੂੰ ਠੀਕ ਆ ਹੁਣ, ਤੇਰੇ ਇੰਜਰੀਜ਼ ਠੀਕ ਹੈ, ਰਿਕਵਰ ਕਰਦਾ ਪਿਆ? ਮੈਂ ਕਿਹਾ ਹਾਂ, ਪਰ ਮੈਡੀਸਨ ਚੱਲਦੀ ਆ ਕਿ ਸ਼ਾਇਦ ਮੇਰਾ ਆਪਰੇਟ ਹੋਵੇ, ਇੱਕ ਕਲੌਟ ਰਿਕਵਰ ਨਹੀਂ ਹੋ ਰਿਹਾ। ਫਿਰ ਸਰ ਉਹਨੇ ਮੇਰੇ ਨਾਲ ਗੱਲਾਂ ਕਰਦੇ ਨੇ ਮੇਰੇ ਕੜਾ ਮਾਰਿਆ। ਵੀਡੀਓ ਸਰ ਘੱਟੋ ਘੱਟ ਪੰਦਰਾਂ ਵੀਹ ਸੈਕਿੰਡ ਬਾਅਦ ਉਹਦੇ ਫਰੈਂਡਾਂ ਨੇ ਬਣਾਈ। ਪਹਿਲਾਂ ਮੈਨੂੰ ਉੱਦਾਂ ਇਕੱਲੇ ਨੇ ਕੁੱਟਿਆ ਕਾਫੀ, ਕਿਉਂਕਿ ਮੈਨੂੰ ਤਾਂ ਸਰ ਕੋਈ ਧੱਕਾ ਮਾਰੇ, ਮੈਨੂੰ ਸਟੇਬਲ ਹੋਣ ਨੂੰ ਅੱਧਾ ਮਿੰਟ ਲੱਗ ਜਾਂਦਾ ਸਰ, ਹਜੇ ਵੀ ਮੇਰੇ ਸਟਿਚਸ ਨੇ।
ਲੁਧਿਆਣੇ ਦੀ ਗੱਲ ਜਿਹੜੀ ਕਹਿ ਰਹੇ, ਇਹ ਕਿਹੜੀ ਦੀ ਗੱਲ ਹੈ?
ਸਰ ਇਹ ਲੁਧਿਆਣੇ ਦੀ ਗੱਲ, ਹਾਂਜੀ। ਸਰ ਤੇਈ ਦੀ।
ਤੇਈ ਮਈ, ਅਪ੍ਰੈਲ ਦੀ।
ਅ- ਅਪ੍ਰੈਲ। ਹਾਂਜੀ ਸਰ, ਪਲੱਕ ਰੈਸਟੋਰੈਂਟ।
ਇਹ ਜਿਹੜਾ ਤੁਸੀਂ ਇਹ ਜਿਹੜਾ ਤੁਸੀਂ ਡਿਸੇਬਿਲਿਟੀ
ਹਾਂਜੀ ਸਰ, ਸਾਰਾ ਕੁਝ ਸਬਮਿਟ ਹੈ ਪੁਲਿਸ ਨੂੰ।
ਇਹ ਜਿਹੜਾ ਤੁਸੀਂ ਡਿਸੇਬਿਲਿਟੀ ਸਰਟੀਫਿਕੇਟ ਲਗਾਇਆ, ਇਹ ਉਸ ਕੁੱਟਮਾਰ ਤੋਂ ਬਾਅਦ ਤੁਸੀਂ ਡਿਸੇਬਲ ਹੋਏ?
ਸਰ ਨੋ, ਇਹ ਮੇਰਾ ਐਕਸੀਡੈਂਟ ਹੋਇਆ ਦੋ ਹਜ਼ਾਰ ਚੌਵੀ ਚ, ਉਦੋਂ ਮੈਂ ਇਕੱਲਾ ਹੀ ਬਚਿਆ ਸੀ, ਫਗਵਾੜੇ ਹੋਇਆ ਸੀਗਾ ਐਕਸੀਡੈਂਟ ਮੇਰਾ।
ਸਰ, ਕਾਰਨ ਕੀ ਰਹੇ ਸਾਰੇ ਸਕੂਲੋਂ ਇੱਦਾਂ ਦੀ ਮੈਟਰ ਦਾ?
ਸਰ ਕਾਰਨ ਕੁਝ ਵੀ ਨਹੀਂ, ਮੇਰੀ ਸਨੈਪਚੈਟ ਦੇਖ ਕੇ ਆਇਆ, ਮੈਂ ਨਾ ਫੂਡ ਖਾਦਾ, ਕਾਫੀ ਪੀਤੀ, ਤਾਂ ਫੇਰ ਕਹਿੰਦਾ Lavish Oberoi ਮੁੰਡਾ ਲੁਧਿਆਣੇ ਦਾ ਸਰ, ਮੇਰਾ ਫਰੈਂਡ ਸੀਗਾ ਪੰਜ ਛੇ ਸਾਲ ਪੁਰਾਣਾ।
ਕੌਣ, ਕੀ ਨਾਮ? ਕੌਣ ਹੈ, ਕੌਣ ਉਹ?
ਤਾਂ ਪਹਿਲਾਂ ਮੈਂ ਨਾ ਖਾਣਾ ਖਾਦਾ, ਜੇ ਕੋਈ
ਇਹਦੀ ਬੈਕਗ੍ਰਾਉਂਡ ਕੀ ਹੈ, ਫੈਮਿਲੀ ਬੈਕਗ੍ਰਾਉਂਡ ਕੀ ਹੈ?
ਇਹਦੇ ਪਾਪ ਇਹਦੇ ਤਾਇਆ ਜੀ ਕੋਈ ਕਾਉਂਸਲਰ ਨੇ, ਤਾਂ ਉਹਨਾਂ ਨੇ ਇੰਨਾ ਪ੍ਰੈਸ਼ਰ ਪਾਇਆ ਸਰ, ਤਾਂ ਇਹਨਾਂ ਨੇ ਪੁਲਿਸ ਕਾਰਵਾਈ ਹੋਣੀ ਨਹੀਂ ਦਿੱਤੀ। ਤਾਂ ਉੱਤੋਂ ਸਰ ਸਟੇਟਸ ਪਾ ਰਹੇ ਆ ਸਨੈਪਚੈਟ, ਇੰਸਟਾ ਤੇ।
ਕ੍ਰਿਕ ਨਹੀਂ ਨਹੀਂ ਇੱਕ ਤੁਸੀਂ ਮੀਡੀਆ ਦੇ ਵਿੱਚ ਬਿਆਨ ਦੇ ਰਹੇ ਹੋ ਵੀ ਕ੍ਰਿਕੇਟਰ Abhishek Sharma ਦਾ ਰਿਲੇਟਿਵ ਹੈ ਇਹ।
ਤੁਹਾਡਾ ਫਰੈਂਡ ਕਿੱਦਾਂ ਬਣਿਆ ਸਰ ਉਹ?
ਹਾਂਜੀ, ਉਹਨਾਂ ਦੇ ਅਹ, ਪਤਾ- ਉਹਨਾਂ ਦੀ ਭੈਣ ਦਾ ਰਿਸ਼ਤਾ ਹੋਇਆ ਕਹਿੰਦੇ ਉਹਨਾਂ ਦੇ ਨਾਲ, Lavish Oberoi ਨਾਲ।
ਤੁਸੀਂ ਕਹਿ ਰਹੇ ਹੋ ਪੁਲਿਸ ਨੇ ਸਾਥ ਨਹੀਂ ਦਿੱਤਾ, ਇੱਥੇ ਤਾਂ ਤੁਸੀਂ ਐਫ ਆਈ ਆਰ ਸਭ ਤੋਂ ਪਹਿਲਾਂ ਲਗਾਈ ਹੈ।
ਸਰ ਇਹ ਗੁਰਾਇਆਂ ਦੀ ਐਫ ਆਈ ਆਰ ਹੈ ਸਰ, ਲੁਧਿਆਣੇ ਪੁਲਿਸ ਨੇ ਮੇਰਾ ਸਾਥ ਨਹੀਂ ਦਿੱਤਾ। ਮੈਂ ਉੱਥੇ ਪੰਦਰਾਂ ਵੀਹ ਦਿਨ ਗਿਆ, end of the day Madhubala ma'am ਨੇ ਮੇਰਾ ਨੰਬਰ ਹੀ ਬਲੌਕ ਕਰਤਾ, ਭਾਵੇਂ ਤੁਸੀਂ ਹੁਣ ਵੀ ਚੈੱਕ ਕਰ ਸਕਦੇ ਹੋ।
ਜਿਹੜੀ ਇਹ ਗੁਰਾਇਆਂ ਦਾ ਮਾਮਲਾ ਕੀ ਸੀਗਾ?
ਇੱਕ ਮਿੰਟ ਗੱਲ ਤਾਂ
ਸੋ ਗੁਰਾਇਆਂ ਮੈਂ ਕਚਹਿਰੀਆਂ 'ਚ ਦਰਖਾਸਤ ਲਿਖਾ ਰਿਹਾ ਸੀ ਜਿੰਮੀ ਦੀ, ਉਹਨੇ ਮੇਰੇ ਮਾਰਿਆ ਸਰ।
ਨਹੀਂ, ਕਿਸ ਚੀਜ਼ ਦੀ ਕਿਸ ਚੀਜ਼ ਦੀ ਦਰਖਾਸਤ ਲਿਖਾ ਰਹੇ ਸੀਗੇ?
ਸਰ ਦਰਖਾਸਤ ਛੇ ਤਰੀਕ ਨੂੰ ਉਹਨੇ ਮੇਰੀ ਗੱਡੀ ਤੇ ਗੋਲੀਆਂ ਚਲਾਈਆਂ, ਗੱਡੀ ਭੰਨੀ ਦੀ ਵੀ ਵੀਡੀਓਜ਼, ਫੋਟੋ ਸਾਰਾ ਕੁਝ ਪੁਲਿਸ ਕੋਲ ਪਿਆ ਆ ਸਰ।
ਸੱਤੀ ਜੀ, ਇੱਕ ਮਿੰਟ ਯਾਰ,
ਉਹ ਕਿੱਦਾਂ ਦੀ ਗੱਲ ਹੈ?
ਸਮ- ਉਹ ਕਹਿੰਦਾ
ਸਾਰੇ ਰੋਲਾ ਪਾਈ ਦਾ, ਸੀਕੁਐਂਸ 'ਚ ਗੱਲ ਕਰਨ ਦਿਓ ਉਹਨਾਂ ਨੂੰ। ਛੇ ਤਰੀਕ ਦਾ ਪਹਿਲਾਂ ਇੰਸੀਡੈਂਟ ਹੋਇਆ ਕਿ ਪਹਿਲਾਂ ਤੇਈ ਦਾ ਹੋਇਆ?
ਭਾਜੀ, ਇੱਕ ਇੱਕ ਭਾਜੀ ਇੱਕ ਇੱਕ ਕਰਕੇ ਗੱਲ ਦੱਸੋ। ਪਹਿਲਾਂ ਤੁਹਾਡਾ ਐਕਸੀਡੈਂਟ ਹੋਇਆ, ਤੁਸੀਂ ਡਿਸੇਬਲ ਹੋ ਗਏ, ਫੇਰ ਤੁਹਾਨੂੰ ਲਵਿਸ਼ ਨੇ ਕੁੱਟਿਆ ਕਿੱਥੇ?
ਪਹਿਲਾਂ ਮੈਂ ਹਾਂਜੀ ਹਾਂਜੀ, ਇਹ ਲੁਧਿਆਣੇ ਪਲੱਕ ਰੈਸਟੋਰੈਂਟ ਦੇ ਬਾਹਰ।
ਅੱਛਾ ਜੀ।
ਤਾਂ ਸਿਕਿਉਰਿਟੀ ਗਾਰਡ ਜਿਹੜੇ ਗੱਡੀ ਪਾਰਕ ਲਵਾਉਂਦੇ ਹੁੰਦੇ, ਉਹਨਾਂ ਨੇ ਮੇਰੀ ਜਾਨ ਬਚਾਈ, ਸੱਤ ਅੱਠ ਜਾਣਿਆਂ ਨੇ। ਤਾਂ ਉਹ ਵੀਡੀਓਜ਼ ਦੇ ਵਿੱਚ ਪੁਲਿਸ ਨੂੰ ਸਬਮਿਟ ਆ ਸਾਰਾ ਕੁਝ।
ਸੱਤੀ ਜੀ, ਸਾਰੀ ਗੱਲ ਨਾ ਸੀਕੁਐਂਸ 'ਚ ਦੱਸੋ। ਤੁਸੀਂ ਛੇ ਤਰੀਕ ਦੀ ਬਾਅਦ 'ਚ ਘਟਨਾ ਦੱਸਦੇ ਪਏ ਗੋਲੀਆਂ ਚੱਲਣ ਵਾਲੀ, ਤੇਈ ਦੀ ਤੁਸੀਂ ਪਹਿਲਾਂ ਦੱਸਦੇ, ਈਅਰ ਦਾ ਫਰਕ ਹੈ ਕਿ ਕੀ ਚੱਕਰ ਹੈ?
ਹਾਂਜੀ ਸਰ, ਨੋ, ਤੇਈ ਨੂੰ ਪਹਿਲਾਂ ਮੇਰੇ ਤੇ ਹੋਈ, ਫਿਰ
ਨਹੀਂ, ਤੇਈ ਕਿਹੜੀ ਤੇਈ ਕਿਹੜੀ ਡੇਟ ਦੱਸੋ।
ਅਪ੍ਰੈਲ ਨੂੰ ਸਰ।
ਅਪ੍ਰੈਲ ਐਸੇ ਸਾਲ ਦੀ।
ਤੇ ਛੇ ਅਪ੍ਰੈਲ ਨੂੰ ਤੁਸੀਂ ਦੱਸਦੇ ਪਏ, ਛੇ ਅਪ੍ਰੈਲ ਨੂੰ ਤੁਸੀਂ ਦੱਸਦੇ ਪਏ ਗੋਲੀਆਂ ਚਲਾਈਆਂ ਉਹਨਾਂ ਨੇ,
ਹਾਂ ਹਾਂ, ਇਸੇ ਸਾਲ ਦੀ ਸਰ, ਦੋ ਮਹੀਨੇ ਪਹਿਲਾਂ। ਉਹੀ ਦੱਸ ਰਿਹਾ ਸਰ, ਉਹ ਮਈ ਦੀ ਗੱਲ ਆ ਜਿੱਦਾਂ।
ਛੇ ਮਈ ਕੋ
ਹਾਂ, ਉਹਨੇ ਰਾਤ ਨੂੰ, ਪਹਿਲਾਂ ਮੈਂ ਦੱਸਦਾ, ਤੇਈ ਨੂੰ ਪਹਿਲਾਂ ਮੈਨੂੰ ਮਾਰਿਆ।
ਕਨਫਿਊਜ਼ ਨਾ ਹੋਵੋ, ਕਨਫਿਊਜ਼ ਨਾ ਹੋਵੋ, ਆਰਾਮ ਨਾਲ ਗੱਲ ਕਰੋ, ਆਰਾਮ ਨਾਲ।
ਆਰਾਮ ਨਾਲ ਕੱਲੀ ਕੱਲੀ ਸੀਕੁਐਂਸ ਵਾਈਜ਼ ਗੱਲ ਦੱਸੋ ਸਰ।
ਸਟਾਰਟਿੰਗ ਤੋਂ ਸਾਨੂੰ ਗੱਲ ਦੱਸੋ ਸਾਰੀ, ਜੋ ਮਾਮਲਾ ਹੈ ਤੇ ਜੋ ਜਿਹੜਾ ਤੁਸੀਂ ਕਿਹਾ ਹੈ ਕ੍ਰਿਕਟਰ ਦਾ ਰਿਸ਼ਤੇਦਾਰ ਹੈ, ਜੋ ਉਹ ਸਾਰੀ ਡਿਟੇਲ ਚ ਸਾਨੂੰ ਦੱਸੋ।
ਹਾਂਜੀ ਸਰ, ਸਭ ਤੋਂ ਪਹਿਲਾਂ ਲੁਧਿਆਣੇ ਇੱਕ ਗੱਲ ਹੋਈ ਮੇਰੀ, ਜਿੱਥੇ ਮੈਨੂੰ Lavish Oberoi ਨੇ ਮਾਰਿਆ। ਮੇਰੇ ਨਾਲ ਫੂਡ ਖਾਧਾ, ਕਾਫੀ ਸ਼ੇਅਰ ਕੀਤੀ, ਗੱਲਾਂ ਗੁੱਲਾਂ ਕਰਕੇ ਹੈਲਥ ਪੁੱਛ ਕੇ ਉਹਨੇ ਮੈਨੂੰ ਮਾਰਿਆ।
ਫਿਰ ਸਰ ਉਸ ਤੋਂ ਬਾਅਦ ਉਹਦੇ ਇੱਕ ਫਰੈਂਡ ਨੇ ਮੈਨੂੰ ਲਿਖਿਆ ਮੈਸੇਜ WhatsApp, ਜੋ ਕਿ ਪੁਲਿਸ ਕੋਲ ਵੀ ਆ, ਕਿ ਜਿਹਦੇ ਕੋਲ ਮਰਜ਼ੀ ਚੱਲ ਜਾ, ਭਾਵੇਂ ਸੀਪੀ ਕੋਲ ਚੱਲ ਜਾ, ਭਾਵੇਂ ਸਾਰਾ ਕੁਝ ਪਿਆ, ਤਾਂ ਸਾਡਾ ਕੋਈ ਕੁਛ ਨਹੀਂ ਕਰ ਸਕਦਾ, ਸਾਡੇ ਇਦਾਂ ਦੇ ਲਿੰਕਸ ਨੇ। ਜੇ ਮੈਂ ਨਾਰਮਲ ਘਰ ਤੋਂ ਆ ਸਰ, ਜੇ ਮੈਨੂੰ ਨਹੀਂ ਕੋਈ ਜਾਣਦਾ ਤਾਂ ਮੇਰਾ ਵੀ ਉਨਾ ਹੀ ਲਾਅ ਤੇ ਹੱਕ ਹੈ ਜੀ। ਤਾਂ ਮੈਂ ਉਹਨਾਂ ਦੇ ਜਦੋਂ ਗਿਆ ਪੁਲਿਸ ਸਟੇਸ਼ਨ, ਮੇਰੀ ਕਿਸੇ ਨੇ ਗੱਲ ਨਹੀਂ ਸੁਣੀ ਸਰ।
ਲੁਧਿਆਣੇ?
ਹਾਂਜੀ, ਲੁਧਿਆਣੇ।
ਕੁੱਟਮਾਰ ਦਾ ਕਾਰਨ ਕੀ ਸੀ?
ਸਰ ਮੈਨੂੰ ਉਹੀ ਤਾਂ ਮੈਂ ਪੁਲਿਸ ਨੂੰ ਕਹਿ ਰਿਹਾ ਮੈਨੂੰ ਉਸ ਸਰ ਪਹਿਲਾਂ ਲਵਿਸ਼ ਨੇ ਮਾਰਿਆ, ਫਿਰ ਲਵਿਸ਼ ਨੇ ਜਿੰਮੀ ਹੁਣਾਂ ਨੂੰ ਭੇਜਿਆ ਕਿ ਇਹਨੂੰ ਕੁੱਟੋ ਮਾਰੋ, ਕਿ
ਪਹਿਲਾਂ ਗੋਲੀਆਂ ਚੱਲੀਆਂ ਉਹ ਵੀ ਪਹਿਲਾਂ ਕੋਈ ਤੁਹਾਡੀ ਰੰਜਿਸ਼ ਹੋਊ।
ਜਿੰਮੀ ਕੌਣ?
ਉਹ ਕੀ ਦਰਖਾਸਤ ਵਾਪਸ ਲਵੇ ਲਵਿਸ਼ ਵਾਲੀ।
ਹਾਂ, ਉਹ ਫਿਰ ਕਾਰਨ
ਜਿੰਮੀ ਹੈ ਕੌਣ ਭਾਜੀ?
ਕੁੱਟਮਾਰ ਕਿਉਂ ਹੋਈ?
ਲਵਿਸ਼ ਨੇ ਕੁੱਟਮਾਰ ਕਿਉਂ ਕੀਤੀ?
ਸਰ ਮੈਨੂੰ ਉਹੀ ਤਾਂ ਮੈਂ ਪੁਲਿਸ ਨੂੰ ਕਹਿ ਰਿਹਾ, ਉਹਨੂੰ ਬੁਲਾਓ ਤਾਂ ਪੁੱਛੋ, ਮੈਨੂੰ ਉਹੀ ਆਨਸਰ ਚਾਹੀਦਾ ਸਰ।
ਆਖਰ ਉਹ ਕਿਸ ਤਰ੍ਹਾਂ ਪਹੁੰਚਿਆ ਤੁਹਾਡੇ ਕੋਲ, ਕਿੱਦਾਂ ਆਇਆ, ਕਿਹਨੇ ਤੁਸੀਂ ਕਾਲ ਕੀਤੀ ਜਾਂ ਕਿੱਦਾਂ ਆਇਆ ਤੁਹਾਡੇ ਕੋਲ, ਕਿੱਦਾਂ ਪਹੁੰਚਿਆ?
ਸਰ ਸੋਸ਼ਲ ਮੀਡੀਆ ਆਪਾਂ ਸਨੈਪਚੈਟ, ਇੰਸਟਾ ਪਾਉਂਦੇ, ਉਹ ਦੇਖ ਕੇ ਉੱਥੇ ਪਹੁੰਚਿਆ ਉਹ।
ਸੰਨੀ ਜੀ, ਤੁਸੀਂ ਪਹਿਲਾਂ ਹੁਣੇ ਕਿਹਾ ਕਿ ਤੁਹਾਡਾ ਫਰੈਂਡ ਆ ਪੰਜ ਛੇ ਸਾਲ ਪਹਿਲਾਂ, ਉਹ ਕਿੱਦਾਂ ਕਿਸ ਤਰ੍ਹਾਂ ਤੁਹਾਡਾ?
ਹਾਂਜੀ, ਪੰਜ ਛੇ ਸਾਲ ਸਰ ਨਾਰਮਲ ਮਿਊਚੁਅਲ ਫਰੈਂਡ, ਜਿੱਦਾਂ ਮੈਂ ਕਿਸੇ ਦੇ ਨਾਲ ਮਿਲਿਆ ਇੱਦਾਂ ਫਰੈਂਡ ਬਣ ਗਿਆ।
ਉਹ ਜਿਹੜੀ ਤੁਸੀਂ ਕਹਿੰਦੇ ਚੈਟ ਦੇਖ ਕੇ ਪਹੁੰਚਿਆ, ਚੈਟ 'ਚ ਇਹੋ ਜਿਹੀ ਕਿਹੜੀ ਗੱਲ ਸੀ ਜਿਹੜਾ ਤੁਹਾਡੇ ਨਾਲ ਉਹਨੇ ਰੰਜਿਸ਼ ਰੱਖੀ ਤੇ ਤੁਹਾਡੇ ਕੋਲ ਆ ਕੇ ਹਮਲਾ ਕੀਤਾ?
ਸਰ ਚੈਟ ਤਾਂ ਉਹਦੇ ਦੋਸਤ ਨੇ ਮੈਨੂੰ ਗਾ- ਗਲਤ ਭੇਜੀਆਂ ਹੋਈਆਂ, ਮੇਰੇ ਕੋਲ ਪਈਆਂ ਸਰ।
ਨਹੀਂ, ਉਹ ਮਾਰਕਟਾਈ ਤੋਂ ਪਹਿਲਾਂ ਭੇਜੀਆਂ ਕਿ ਬਾਅਦ ਚ?
ਬਾਅਦ ਚ, ਬਾਅਦ ਚ ਸਰ। ਕੁਝ
ਦੋਸਤ ਗਰਲ ਸੀਗੀ ਕਿ ਬॉय?
ਨਹੀਂ, ਲਵੀਸ਼ ਦੇ ਨਾਲ ਤੁਹਾਡੇ ਕੀ ਰਿਲੇਸ਼ਨ ਸੀਗੇ?
ਦੋਸਤ ਸੀ ਲਵਿਸ਼ ਨਾਲ।
ਲਵੀਸ਼ ਦੇ ਨਾਲ ਕੀ ਰਿਲੇਸ਼ਨ ਸੀ? ਤੁਸੀਂ ਉੱਥੇ ਉਹਦੇ ਨਾਲ ਡਿਨਰ ਤੇ ਗਏ ਜਾਂ ਉਹਦੇ ਨਾਲ ਕਾਫੀ ਸ਼ੇਅਰ ਕੀਤੀ ਤੇ
ਹਾਂ।
ਸਰ
ਉਸ ਤੋਂ ਬਾਅਦ ਉਹ ਤੁਹਾਡੇ ਨਾਲ ਮਾਰਕੁੱਟ ਕਰਦਾ ਹੈ, ਉਹਦਾ ਕੀ ਕਾਰਨ ਹੈ?
ਸਰ ਜਿੱਦਾਂ ਮੈਂ ਟੇਬਲ ਤੇ ਸਰ ਅਸੀਂ ਖਾ ਰਹੇ ਸੀ, ਮੈਂ ਤਾਂ ਮੇਰਾ ਫਰੈਂਡ ਅਮਰ ਘੁੰਮਣ, ਇਹ ਆਪਣੇ ਤਿੰਨ ਫਰੈਂਡਸ ਦੇ ਨਾਲ ਉੱਥੇ ਆਇਆ ਜੀ, ਤਾਂ ਮੇਰੇ ਨਾਲ ਫੂਡ ਖਾਦਾ, ਕਾਫੀ ਸ਼ੇਅਰ ਕੀਤੀ, ਫਿਰ ਗੱਲਾਂ ਗੁੱਲਾਂ ਕਰਕੇ ਮੈਨੂੰ ਕੁੱਟਣ ਲੱਗ ਪਿਆ। ਉਹੀ ਮੈਂ ਪੁਲਿਸ ਨੂੰ ਕਿਹਾ ਜੀ ਸਰਾਭਾ ਨਗਰ, ਮੈਂ ਕਿਹਾ ਮੈਮ ਉਹਨੂੰ ਬੁਲਾ ਕੇ ਪੁੱਛੋ ਮੈਨੂੰ ਮਾਰਿਆ ਕਿਉਂ। ਜਦੋਂ ਮੈਂ ਉਹਦੇ ਭਰਾ ਨੂੰ ਫੋਨ ਲਾਇਆ ਅਗਲੇ ਦਿਨ ਕਿ ਤੇਰੇ ਭਰਾ ਨੇ ਇੱਦਾਂ ਕੀਤੀ, ਤਾਂ ਉਹ ਕਹਿ ਰਿਹਾ ਅਸੀਂ ਤਾਂ ਛੇ ਸੱਤ ਦਿਨ ਤੇ ਤੈਨੂੰ ਲੱਭਦੇ ਆਂ, ਤੂੰ ਵਧੀਆ ਕਾਰਾਂ 'ਚ ਘੁੰਮਦਾ, ਤੇਰਾ ਤਾਂ ਇਹ ਟਾਈਮ ਚੱਕਣਾ ਹੀ, ਸ਼ੁਕਰ ਤੂੰ ਬਚ ਗਿਆ। ਤਾਂ ਇਹ ਸਾਰਾ ਰਿਕਾਰਡ ਮੈਂ ਪੁਲਿਸ ਸਟੇਸ਼ਨ ਦੱਸਿਆ ਹੋਇਆ ਸਰ।
ਜਿਹੜੀਆਂ ਤੁਸੀਂ ਗਲਤ ਕਹਿੰਦੇ ਕਿ ਪਿਕਸ ਵਗੈਰਾ ਭੇਜੀਆਂ ਸੀ, ਉਹ ਕੀ ਮਾਮਲਾ ਸੀ?
ਸਰ ਇਹਨੇ ਆਲ ਓਵਰ ਮੇਰੀ ਕੁੱਟ ਮਾਰਨ ਦੀਆਂ ਇਹਨੇ ਸਰ ਕੈਨੇਡਾ ਅਮਰੀਕਾ ਤੋਂ ਮੈਨੂੰ ਆਈਆਂ, ਉਹ ਵੀ ਸਕਰੀਨਸ਼ਾਟ ਸਰ ਕੋਲ ਪਏ ਨੇ, ਲੁਧਿਆਣੇ ਵੀ ਤਾਂ ਗੁਰਾਇਆਂ ਵੀ।
ਕਿਹੜੀਆਂ ਕਾਹਦੀਆਂ ਆ ਉਹ?
ਸਰ ਮੈਨੂੰ ਕੁੱਟ ਮਾਰ ਕਰਦੇ ਦੀਆਂ ਤੇ ਕਹਿੰਦੇ ਤਾਂ ਮੈਂ ਹੁਣ ਵੀ ਦਿਖਾ ਸਕਦਾ।
ਸੰਨੀ ਜੀ, ਇੱਕ ਸਵਾਲ ਦਾ ਜਵਾਬ ਦਿਓ ਕਿ ਤੁਹਾਡਾ ਗੱਡੀਆਂ ਦਾ ਕੰਮ ਹੈ, ਤੁਸੀਂ ਸੇਲ ਪਰਚੇਸ ਕਰਦੇ ਹੋ।
ਲੁਧਿਆਣੇ ਦੇ।
ਹਾਂਜੀ ਸਰ।
ਤੁਸੀਂ ਪਹਿਲਾਂ ਕਿਸੇ ਟਾਈਮ ਤੇ ਲਵਿਸ਼ ਨੂੰ ਗੱਡੀਆਂ ਦਿੰਦੇ ਸੀਗੇ ਲਗਜ਼ਰੀ, ਜਾਂ ਤੁਹਾਡਾ ਆਪਸ ਦਾ ਜਿਹੜਾ ਕੋਈ ਰਿਲੇਸ਼ਨ ਹੈ, ਗੱਡੀਆਂ ਦੇਣ ਤੋਂ ਤੁਸੀਂ ਮਨਾ ਕੀਤਾ ਜਾਂ ਉਹਦੀ ਕਨਫਲਿਕਟ ਹੈ?
ਨਹੀਂ ਸਰ, ਕੁਛ ਨੋ ਕੁਛ। ਸਰ ਇਹ ਪਹਿਲਾਂ ਮੇਰੇ ਤੋਂ ਕਾਰਾਂ ਲੈ ਜਾਂਦਾ ਸੀ ਕਿ ਮੈਂ ਇੱਥੇ, ਹਾਂਜੀ, ਮੈਂ ਰੈਲੀ ਤੇ ਜਾਣਾ ਮੈਨੂੰ।
ਲਵਿਸ਼, ਅੱਛਾ, ਇੱਕ ਮਿੰਟ, ਇੱਕ ਮਿੰਟ,
ਨਹੀਂ, ਖਰੀਦ ਕੇ ਲੈ ਕੇ ਜਾਂਦਾ ਸੀ,
ਨਹੀਂ ਨਹੀਂ,
ਇੱਕ ਮਿੰਟ, ਇੱਕ ਮਿੰਟ ਭਾਜੀ, ਇੱਕ
ਕਿੱਦਾਂ ਲੈ ਕੇ ਜਾਂਦਾ ਸੀ?
ਇੱਕ ਮਿੰਟ ਅਭੀ।
ਹਾਂ ਹਾਂ,
ਐਜ਼ ਏ ਦੋਸਤ ਕਿ ਮੈਨੂੰ ਆਹ ਦੇ ਦੇ, ਜੀ ਐਲ ਐਸ ਚਾਹੀਦੀ, ਰੇਂਜ ਰੋਵਰ ਐਸ ਕਲਾਸ ਚਾਹੀਦੀ, ਮੇਰੇ ਕੋਲ ਫੋਟੋਜ਼ ਹੈਗੀਆਂ ਤਾਂ ਮੈਂ ਦੇ ਦੇ।
ਤੁਸੀਂ ਲਗਜ਼ਰੀ ਕਾਰਾਂ ਦਾ ਕੰਮ ਕਰਦੇ ਹੋ, ਠੀਕ ਹੈ।
ਹਾਂਜੀ, ਮੇਰੇ ਕੋਲ ਹੁੰਦੀਆਂ ਸਰ।
ਹੂੰ,
ਤਾਂ ਇਹਨੇ ਮੇਰੇ ਤੋਂ ਲੈ ਕੇ ਜਾਂਦਾ ਸੀ, ਮੇਰਾ ਬਹੁਤ ਵਧੀਆ ਦੋਸਤ ਸੀ ਸਰ।
ਠੀਕ ਠੀਕ ਹੈ,
ਮੇਰੇ ਐਕਸੀਡੈਂਟ ਤੋਂ ਬਾਅਦ ਮੈਂ ਕੰਮ ਛੱਡਤਾ, ਤਾਂ ਮੇਰੇ ਤੋਂ ਮੰਗਦਾ ਸੀ, ਫਿਰ ਮੈਂ ਕਿਹਾ ਮੇਰੇ ਕੋਲ ਹਜੇ ਕਾਰਾਂ ਹੈ ਨਹੀਂ, ਮੈਂ ਮਨਾ ਕਰਨ ਲੱਗ ਪਿਆ।
ਠੀਕ ਹੈ, ਹਾਂ।
End of the day sir ਇਹਨੇ ਮੇਰੇ ਤੋਂ ਚਾਰ ਦਿਨ ਪਹਿਲਾਂ, ਮੇਰੇ ਕੋਲ ਉਹ ਵੀ ਫੋਟੋਜ਼ ਪਈਆਂ, ਮੇਰੇ ਤੋਂ ਲਾਈਕ ਉਹ ਕਾਫੀ ਐਕਸਪੈਂਸਿਵ ਬੈਗ ਹੈ, ਮੈਂ ਦੁਬਈ ਤੋਂ ਲਿਆ ਸੀ, ਉਹ ਵੀ ਲੈ ਕੇ ਗਿਆ ਕਿ ਮੈਂ ਫੁਕਰੀ ਮਾਰਨੀ ਜਿੰਨਾ ਇਹਦਾ ਰਿਸ਼ਤਾ ਹੋਇਆ।
ਲਵਿਸ਼ ਉਹੀ ਹੈ ਅਭਿਸ਼ੇਕ ਜਿਹੜਾ ਕ੍ਰਿਕਟਰ ਹੈ, ਉਹਦੀ ਰੀਅਲ ਸਿਸਟਰ ਦਾ ਜੀ ਉਹਦਾ ਹਸਬੈਂਡ ਹੈ, ਬਲਕਿ ਫਿਓਂਸੇ।
ਹਾਂਜੀ ਹਾਂਜੀ ਹਾਂਜੀ, ਹਾਂ, ਫਿਓਂਸੇ ਸੇ ਫਿਆਂਸੀ ਸਰ।
ਠੀਕ ਹੈ, ਅੱਛਾ।
ਹਾਂਜੀ, ਤਾਂ ਮੇਰੇ ਕੋਲੋਂ ਇੱਥੋਂ ਬੈਗ ਲੈ ਕੇ ਲੁਧਿਆਣਾ ਉੱਥੇ ਗਿਆ ਅੰਮ੍ਰਿਤਸਰ।
ਹੂੰ
ਤਾਂ ਹੁਣ ਮੈਨੂੰ ਪਤਾ ਲੱਗਾ ਉਹ ਵੀ ਮੀਡੀਆ ਥਰੂ ਕਿ ਇਹਦਾ ਰਿਸ਼ਤਾ ਹੋਇਆ, ਕਿਉਂਕਿ ਹੁਣ ਮੇਰੀ ਗੱਲ ਨਹੀਂ ਹੁੰਦੀ।
ਠੀਕ ਹੈ।
ਹਾਂਜੀ, ਫੋਟੋਜ਼ ਤੋਂ ਫਿਰ ਪਤਾ ਲੱਗਾ ਸੀ ਸਰ ਮੈਨੂੰ ਬਾਅਦ ਚੋਂ।
ਮਤਲਬ ਕਿ ਤੁਹਾਨੂੰ ਲੱਗਦਾ ਕਿ ਤੁਸੀਂ ਲਗਜ਼ੋਟਿਕ ਜੋ ਲਾਈਫ ਚਾਹੁੰਦਾ ਸੀ, ਤੁਸੀਂ ਉਹ ਮਨਾ ਕੀਤਾ, ਜੋ ਵੀ ਕਰ ਰਿਹਾ ਸੀਗਾ, ਉਹਦੇ ਕਰਕੇ conflict ਹੈ ਸਾਰਾ?
That's it sir. Sir hundred percent sir, ਜੇ ਕੋਈ ਹੋਰ ਗੱਲ ਹੁੰਦੀ ਹੁਣ ਤੱਕ ਦਰਖਾਸਤ ਕੁਛ ਤਾਂ ਦੱਸਦਾ ਪੁਲਿਸ ਨੂੰ।
ਅੱਛਾ, ਪਹਿਲਾਂ ਜਦੋਂ ਲਵਿਸ਼ ਤੁਹਾਡੇ ਕੋਲ ਗੱਡੀਆਂ ਲੈ ਕੇ ਜਾਂਦਾ ਸੀ, ਕੋਈ ਰੈਂਟ ਦਿੰਦਾ ਸੀਗਾ ਜਾਂ ਉਦਾਂ ਹੀ ਭਾਈਚਾਰੇ ਦੇ ਐਜ਼ ਏ ਫਰੈਂਡ ਲੈ ਜਾਂਦਾ ਸੀ?
ਨੋ ਸਰ, ਐਜ਼ ਏ ਦੋਸਤ ਸੀ। ਹਾਂਜੀ, ਯਾ ਹੰਡਰਡ।
ਤੇ ਹੁਣ ਤੁਸੀਂ ਉਹਨੂੰ ਮਨਾ ਕਿੰਨੀ ਦੇਰ ਤੋਂ ਕਰਦੇ ਆ ਰਹੇ ਸੀ ਕਿ ਮੇਰੇ ਕੋਲ ਗੱਡੀਆਂ ਨਹੀਂ ਹੈਗੀਆਂ, ਮੈਂ ਕੰਮ ਨਹੀਂ ਕਰਦਾ?
ਚਾਰ ਪੰਜ ਮਹੀਨੇ ਹੋ ਗਏ ਸਰ।
ਤੇ ਉਹਦਾ ਕਨਫਲਿਕਟ ਰੱਖ ਰਿਹਾ ਸੀਗਾ, ਸਕਫਲ ਤਾਂ ਗੱਲ ਕੀ ਹੈ?
ਸੋ ਉਹ ਗੁੱਸਾ ਕਰਦਾ ਕਿ ਤੂੰ ਮੈਨੂੰ ਮਨਾ ਕਰਦਾ, ਹੋਰਾਂ ਨੂੰ ਦੇਈ ਜਾਂਦਾ, ਮੇਰੀ ਬੇਇੱਜ਼ਤੀ ਕਰਦਾ, ਘਾਟਾ ਕਰਤਾ, ਇਹ ਉਹ ਜੋ ਵੀ।
ਮਤਲਬ ਕਿ ਤੁਹਾਡੇ ਮੁਤਾਬਿਕ ਇਹ ਰੀਜ਼ਨ ਇਹੀ ਹੋ ਸਕਦਾ?
ਇਹੀ ਰੀਜ਼ਨ ਸਰ। ਮੈਂ ਤਾਂ ਉਦਣ ਦਾ ਹੀ ਹਜੇ ਵੀ ਬੈਠਾ ਪ੍ਰੈਸ 'ਚ ਕਹਿ ਰਿਹਾ, ਮੈਨੂੰ ਜ਼ੀਰੋ ਪੁਆਇੰਟ ਇੱਕ ਪਰਸੈਂਟ ਵੀ ਮੇਰੀ ਗਲਤੀ ਤਾਂ ਦੱਸ ਦੇਵੇ ਕੀ ਕੀਤੀ ਮੈਂ। ਸਰ, ਜਿੱਦਾਂ ਮੈਨੂੰ ਮਾਰਿਆ, ਮੇਰੇ ਇੰਜਰੀਜ਼ ਨੇ ਹੈੱਡ 'ਚ, I have one seventy one stitches on my head, ਮੇਰੇ ਤਿੰਨ ਕਲੌਟ ਨੇ, ਰੱਬ ਨਾ ਕਰੇ ਮੈਂ ਮਰ ਜਾਂਦਾ। ਮੇਰੇ ਮੰਮਾ
ਅੱਛਾ, ਇੱਕ ਚੀਜ਼ ਇੱਕ ਚੀਜ਼ ਹੋਰ ਕਲੀਅਰ ਕਰੋ ਕਿ ਲਗਭਗ ਕੋਈ ਮਹੀਨੇ ਤੋਂ ਵੱਧ ਦਾ ਸਮਾਂ ਹੋ ਗਿਆ, ਪਹਿਲਾਂ ਜਿਹੜੀ ਗੱਲ ਸੁਣੋ ਨਾ, ਜਿਹੜੀ ਪਹਿਲਾਂ ਲੜਾਈ ਸਾਊਥ ਸਿਟੀ ਹੋਈ, then ਉਸ ਤੋਂ ਬਾਅਦ ਇੱਥੇ ਫਗਵਾੜੇ ਵਿਖੇ ਜਿੱਦਾਂ ਤੁਸੀਂ ਦੱਸਿਆ, ਕੱਲ ਹੀ ਤੁਹਾਡੀ ਵੀਡੀਓ ਜਿਹੜੀ ਵਾਇਰਲ ਹੋਈ ਹੈ, ਇਹਦੇ ਦਰਮਿਆਨ ਤੁਹਾਡੀ ਦੁਬਾਰਾ ਲਵਿਸ਼ ਨਾਲ ਗੱਲ ਕਿਸੇ ਚੀਜ਼ ਨੂੰ ਲੈ ਕੇ, ਰਾਜੀਨਾਮਾ ਜਾਂ ਕਿਸੇ ਇੰਜਰੀ ਨੂੰ ਲੈ ਕੇ ਤੁਸੀਂ ਕੰਟੈਕਟ ਕੀਤਾ ਹੋਵੇ?
ਡੇਢ ਮਹੀਨਾ ਸਰ। ਹਾਂਜੀ ਹਾਂਜੀ। ਨੋ ਸਰ, ਨੋ। ਮੈਨੂੰ ਇਹ ਸਰ ਸਟੋਰੀਆਂ ਪਾਉਂਦੇ ਸੀ, ਉਹ ਵੀ ਮੇਰੇ ਕੋਲ ਪਈਆਂ, ਲੋਕਾਂ ਨੇ ਭੇਜੀਆਂ ਕਿ ਦੇਖਿਆ ਸਾਡਾ ਕੋਈ ਕੁਛ ਨਹੀਂ ਪੜ ਸਕਦਾ, ਸਾਰੀ ਪੁਲਿਸ ਸਾਡੀ ਆ, ਆਮ ਆਦਮੀ ਪਾਰਟੀ 'ਚ ਐਮ ਐਲ ਏ ਸਾਡੇ ਆ।
ਹੂੰ
ਉਹ ਵੀ ਸਕਰੀਨਸ਼ਾਟ ਸਰ ਮੇਰੇ ਕੋਲ ਪਏ ਨੇ, ਜੇ ਕਹਿੰਦੇ ਤਾਂ ਮੈਂ ਦਿਖਾ ਸਕਦਾ sir.
ਠੀਕ ਠੀਕ
Sir, end of the day ਮੈਨੂੰ ਇਹਨੇ ਜੀ ਕਿਤੇ ਜਾਣ ਜੋਗਾ ਹੀ ਨਹੀਂ ਛੱਡਿਆ ਸਰ। ਮੇਰਾ end of the day sir, ਕਈ ਪੁਲਿਸ ਵਾਲਿਆਂ ਨੇ ਮੈਨੂੰ ਹੌਸਲਾ ਦਿੱਤਾ, ਸੋ that's why ਮੈਂ ਇੱਥੇ ਬੈਠਾ। ਮੈਨੂੰ ਸਰ ਮਿੱਟੀ ਕਰਤੇ ਨੇ ਸਾਰੀ ਉਮਰ ਲਈ।
ਠੀਕ।
ਤੁਹਾਡੀ ਵੀਡੀਓ ਮੀਡੀਆ 'ਚ ਕੱਲ੍ਹ ਹੀ ਕਿਉਂ ਆਈ?
ਲੁਧਿਆਣੇ
ਜਿੱਦਾਂ ਤੇਈ ਅਪ੍ਰੈਲ ਤੇ ਛੇ ਮਈ ਤੋਂ ਬਾਅਦ ਅੱਜ ਜੂਨ ਦਾ ਮਹੀਨਾ ਚੜ ਗਿਆ, ਛੇ ਜੂਨ ਹੋ ਗਈ ਕੱਲ, ਅੱਜ ਸੱਤ ਨਾ, ਤੇ ਇਹ ਇਹਨਾਂ ਦਰਮਿਆਨ ਜਿਹੜਾ ਸਮਾਂ ਪਿਆ, ਉਹ ਮੀਡੀਆ 'ਚ ਵੀਡੀਓ ਕੱਲ੍ਹ ਹੀ ਆਉਣ ਦਾ ਕੀ ਮਤਲਬ ਉਹ ਸੀਗਾ ਜੀ?
ਸਰ, ਕੱਲ ਜਦੋਂ ਮੈਨੂੰ ਮੀਡੀਆ ਚੋਂ ਕਾਲ ਆਈ ਹੈ ਨਾ ਚੰਡੀਗੜ੍ਹ ਤੋਂ, ਮੈਂ ਉਹਨਾਂ ਦਾ thanks ਕਰਦਾ। Sir, end of the day police ਨੇ ਮੇਰਾ ਸਾਥ ਹੀ ਨਹੀਂ ਦਿੱਤਾ ਜੀ। ਮੈਂ ਜਾਂਦਾ ਸੀ, ਮੈਨੂੰ ਬਲੌਕ ਕਰਤਾ। ਮੁਜਰਿਮ ਉਹ ਨੇ ਕਿ ਮੈਂ ਆ ਜੀ? ਮੈਂ ਆਪਣਾ ਹੱਕ ਮੰਗਣ ਗਿਆ, ਕਿੱਥੇ ਜਾਵਾਂ ਦੱਸ ਦੋ, ਉੱਥੇ ਚਲੇ ਜਾਂਦਾ।
ਆਹੀ ਹੈ Lavish Oberoi?
ਹਾਂਜੀ ਸਰ, ਇਹੀ ਆ। ਹਾਂਜੀ
ਜਿਹੜੀ ਤੁਹਾਡੀ ਐਫ ਆਈ ਆਰ ਤੁਸੀਂ ਕਹਿ ਰਹੇ ਹੋ, ਕਦੋਂ ਕਰਾਈ ਸੀ ਤੇ ਇੱਥੇ ਹੁਣ ਤੱਕ ਕਿੰਨੀ ਕੁ ਕਾਰਵਾਈ ਹੋ ਚੁੱਕੀ ਹੈ?
ਸਰ, ਕੋਈ ਕਾਰਵਾਈ ਨਹੀਂ ਹੋਈ। ਮੈਂ ਏਐਸਆਈ ਸਾਹਿਬ ਨੂੰ ਫੋਨ ਕਰਦਾ, ਉਹ ਕਹਿੰਦੇ ਹਜੇ ਅਸੀਂ ਪਹਿਲਾਂ ਤਿੰਨ ਲੈਟਰ ਭੇਜਦੇ ਹੁੰਨੇ ਘਰੇ, ਜੋ ਵੀ ਉਹਨਾਂ ਨੇ ਕਿਹਾ।
ਐਫ ਆਈ ਆਰ ਕਿੱਥੇ ਕਰਾਈ ਸੀ ਆਪਣੀ?
ਗੁਰਾਇਆ
ਤੇ ਇਸ ਤੋਂ ਪਹਿਲਾਂ ਜਿਹੜੀ ਲੁਧਿਆਣੇ ਮਾਰਕੁੱਟ ਹੋਈ, ਉਸ ਤੋਂ ਪਹਿਲਾਂ
ਸਰ, ਉਹ ਐਫ ਆਈ ਆਰ ਹੋਈ ਨਹੀਂ ਅੱਜ ਤੱਕ। ਹਜੇ ਵੀ ਮੈਂ ਬਲੌਕ 'ਚ ਹਾਂ, ਜੇ ਕਹਿੰਦੇ ਤਾਂ ਕਾਲ ਕਰਕੇ ਦਿਖਾ ਸਕਦਾ ਲਾਈਵ।
ਕਿਹੜਾ ਥਾਣਾ ਕਿਹੜਾ ਪੈਂਦਾ?
ਸਰਾਭਾ ਨਗਰ ਸਰ। ਮਧੂਬਾਲਾ ਮੈਮ ਨੇ, ਪਰ ਏਸੀਪੀ ਸਰ ਨੇ ਬਹੁਤ ਸੋਹਣਾ ਟਰੀਟ ਕੀਤਾ, ਉਹਨਾਂ ਨੇ ਮਾਰਕ ਕੀਤੀ ਸੀ। ਕਮਿਸ਼ਨਰ ਸਰ ਨੇ ਵੀ ਮੇਰੇ ਤੋਂ ਪੂਰੀ ਗੱਲ ਸੁਣੀ ਬਹਿ ਕੇ, ਦੋ ਮਿੰਟ ਦਿੱਤੇ ਮੈਨੂੰ ਸਰ ਨੇ, ਹਨਾ, ਮੈਂ ਉਹਨਾਂ ਦਾ thanks ਕਰਦਾ। ਪਰ ਸਰ ਉਹਨਾਂ ਨੇ ਕੋਈ ਮੇਰੇ ਤੇ ਉਹਨਾਂ ਤੇ ਕਾਰਵਾਈ ਨਹੀਂ ਕੀਤੀ। ਮੈਂ ਤਾਂ ਆਪਣਾ ਹੱਕ ਮੰਗਿਆ ਸਰ। ਦੁਨੀਆ ਦੇ ਹਰੇਕ ਦੇ ਫੋਨ 'ਚ, ਜਿਹੜੇ ਮੇਰੇ ਨੋਨ ਨੇ, ਉਹਨਾਂ ਦੇ ਫੋਨ 'ਚ ਵੀਡੀਓਜ਼ ਨੇ ਮੇਰੀਆਂ।
ਜਿੱਦਾਂ ਤੁਸੀਂ ਕਿਹਾ ਕਿ ਤੁਹਾਨੂੰ ਚੈਟ ਤੇ ਕਿਹਾ ਗਿਆ ਕਿ ਸਾਡੇ ਲਿੰਕ ਹੈ, ਸਾਡਾ ਕੋਈ ਵਿਗਾੜ ਨਹੀਂ ਸਕਦਾ, ਉਹਦੇ ਵਿੱਚ ਕ੍ਰਿਕਟਰ ਦਾ ਨਾਮ ਲਿੱਤਾ ਗਿਆ ਕਿ ਸਾਡੇ ਕ੍ਰਿਕਟਰ ਕਰਕੇ ਕੋਈ ਲਿੰਕ ਨੇ ਉਹਨਾਂ ਦੇ?
ਉਹਨੇ ਸਰ ਇੱਕ ਮੁੰਡੇ ਦੀ ਵੌਇਸ ਰਿਕਾਰਡਿੰਗ ਭੇਜੀ ਮੇਰੇ ਦੋਸਤ ਨੂੰ, ਹੁਣ ਤਾਂ ਕਹਿੰਦਾ ਸਾਡੇ ਸੈਂਟਰ ਤੱਕ ਹੱਥ ਪੈਂਦੇ ਆ, ਹੁਣ ਸਾਨੂੰ ਕੌਣ ਹੱਥ ਲਾ ਜੂਗਾ ਜੀ।
ਵਾਇਸ ਸੁਣਾ ਦਿਓ ਤੁਸੀਂ।
ਜਿਹੜੇ ਉਹਦੇ ਰਿਸ਼ਤੇਦਾਰ ਕਾਉਂਸਲਰ ਨੇ, ਕਿਹੜੀ ਪਾਰਟੀ ਤੋਂ ਨੇ?
ਮੈਂ ਮੰਗਵਾ ਦਿੰਦਾ।
ਸੌਰੀ?
ਜਿਹੜੇ ਲਵਿਸ਼ ਦੇ ਰਿਸ਼ਤੇਦਾਰ ਕਾਉਂਸਲਰ ਤੁਸੀਂ ਦੱਸੇ ਨਾ, ਕਿਹੜੀ ਪਾਰਟੀ
ਤਾਇਆ ਜੀ, ਹਾਂਜੀ। ਉਹ ਬੀਜੇਪੀ ਚੋਂ ਨੇ ਅਹ, ਸ਼ਾਇਦ ਇਹਦੇ ਵਿੱਚੋਂ ਨੇ, ਹਾਂਜੀ। ਮੈਨੂੰ ਇੰਨੀ ਨੌਲੇਜ ਨਹੀਂ ਉਹਨਾਂ ਦੀ, ਬਟ ਮੈਂ ਸੁਣਿਆ ਕਿ ਉਹ ਕਾਉਂਸਲਰ ਨੇ ਇੱਦਾਂ।
ਅੱਛਾ, ਇਹ ਕਿਹਾ ਤੁਸੀਂ ਇਹ ਇਹ ਦਿਖਾ ਰਹੇ ਹੋ, ਇਹ ਕੀ ਹੈ?
ਸਰ ਕੀ?
ਸੀਪੀ ਸਾਹਿਬ ਨੂੰ ਤੁਸੀਂ ਮਿਲੇ ਉੱਥੇ ਲੁਧਿਆਣੇ?
ਲਿਖਿਆ ਸਾਹਿਲ ਸ਼ਰਮਾ ਲਿਖਿਆ ਹੈਗਾ। ਮੁੰਬਈ ਪੁਲਿਸ ਦਾ ਕੀ ਹੈ ਮਾਮਲਾ?
ਸਰ ਉਹ ਸਰ ਮੇਰੇ ਤੇ ਕਿਸੇ ਨੇ ਇਲਜ਼ਾਮ ਲਾਇਆ ਸੀ, ਉਹ ਤਾਂ ਤਿੰਨ ਘੰਟੇ 'ਚ ਮੈਂ ਫ੍ਰੀ ਹੋ ਗਿਆ ਸੀ ਸਰ। ਉਹ ਮੇਰੇ ਕੋਲ ਉਹ ਵੀ ਪੇਪਰ ਪਏ ਨੇ।
ਜਿਹੜਾ ਡਾਇਮੰਡ ਰਿੰਗ ਦਾ ਮਾਮਲਾ ਸੀਗਾ,
ਤੁਸੀਂ ਇਹ ਹੁਣ ਜੋ ਰਾਤ ਦਾ
ਸਰ ਉਹ ਮੇਰੇ ਤੇ ਬਲੈਕਮੇਲ ਕੀਤਾ ਮੇਰੇ ਘਰਦਿਆਂ ਨੂੰ ਕਿ ਵੀਹ ਲੱਖ ਦੋ, ਨਹੀਂ ਤਾਂ ਸੱਤੀ ਫਸਾ ਦੇਣਾ।
ਡਾਇਮੰਡ ਰਿੰਗ ਦਾ
ਉਹ ਵੀ ਮੇਰੇ ਕੋਲ ਰਿਕਾਰਡ ਪਿਆ।
ਉਹ ਉਹ ਇਹਨਾਂ ਦਾ ਕੋਈ ਲਿੰਕ ਹੈਗਾ?
ਨਹੀਂ ਸਰ, ਕੋਈ ਲਿੰਕ ਨਹੀਂ।
ਨਹੀਂ ਨਹੀਂ, ਇਹਦਾ ਪੂਰਾ ਦੱਸੋ ਨਾ, ਇਹ ਕੀ ਹੈ ਮਾਮਲਾ, ਇਹਦਾ
ਕੋਈ। ਹਾਂਜੀ
ਇਹ ਡਾਇਮੰਡ ਵਾਲਾ ਮਾਮਲਾ ਸੀ, ਡਾਇਮੰਡ ਚੋਰੀ ਵਾਲਾ ਹੀ ਮੈਟਰ ਸੀ
ਕੀ ਹੈ?
ਮੈਡਮ, ਨੋ, ਇਹ ਤਾਂ ਉਹਨੂੰ ਸਜ਼ਾ ਮਿਲ ਗਈ ਜਿਸ ਬੰਦੇ ਨੇ ਮੈਨੂੰ ਧੱਕਾ ਕੀਤਾ ਸੀ।
ਕਿਹੜਾ?
ਉਹ ਤੁਸੀਂ ਗੂਗਲ ਕਰਕੇ ਦੇਖ ਸਕਦੇ ਹੋ, ਪਰਮਿੰਦਰ ਸਿੰਘ ਤੂਰ ਨਾਮ ਹੈ, ਤੁਸੀਂ ਸਰਚ ਕਰ ਲਓ।
ਕਿਹੜਾ ਡਾਇਮੰਡ ਵਾਲਾ ਮਾਮਲਾ ਸੀ? ਤੁਸੀਂ ਵਿਕਟਮ ਹੋ ਇਸ ਮਾਮਲੇ 'ਚ? ਤੁਹਾਡੇ ਫੈਮਿਲੀ ਬੰਦੇ ਸੀ?
ਸਰ ਮੇਰੇ ਉੱਤੇ ਵੀਹ ਲੱਖ ਰੁਪਈਆ ਮੰਗਿਆ ਮੇਰੀ ਫੈਮਿਲੀ ਤੋਂ ਉਹਨਾਂ ਨੇ ਬਲੈਕਮੇਲ ਕਰਕੇ। ਫਿਰ ਪੁਲਿਸ ਨੇ ਮੇਰਾ ਐਂਡ ਆਫ ਦਾ ਡੇ ਸਾਥ ਦਿੱਤਾ ਜਦੋਂ ਉਹਨਾਂ ਨੂੰ ਮੈਂ ਸਾਰੀ ਗੱਲ ਦੱਸੀ।
ਤੁਹਾਡੀ ਇਨਕੁਆਇਰੀ ਹੋ ਗਈ ਵੀ ਇਸ ਮਾਮਲੇ 'ਚ?
ਹਾਂਜੀ ਸਰ, ਕਲੀਅਰ ਵੀ ਹੋ ਗਿਆ। ਹਾਂਜੀ, ਜੇ ਕਹਿੰਦੇ ਤਾਂ ਮੈਂ ਪੇਪਰ ਦਿਖਾ ਸਕਦਾ।
ਇੱਕ ਤੁਹਾਡੀ ਸ਼੍ਰੀਮਾਨ ਵਾਲੀ ਫੋਟੋ ਵਾਇਰਲ ਹੋ ਰਹੀ, ਉਹ ਐਕਸੀਡੈਂਟ ਵੇਲੇ ਦੀ ਫੋਟੋ ਹੈਗੀ ਸ਼੍ਰੀਮਾਨ?
ਸ਼੍ਰੀਮਾਨ, ਹਾਂਜੀ ਸਰ, ਉਹ ਮੇਰਾ ਐਕਸੀਡੈਂਟ ਹੋਇਆ ਸੀਗਾ, ਮੈਂ ਇਕੱਲਾ ਹੀ ਬਚਿਆ ਸੀ ਸਰ ਉਦੋਂ ਉਦੋਂ ਹਾਂਜੀ, ਮੇਰਾ ਫਗਵਾੜੇ ਹੋਇਆ ਸੀ ਸਰ ਐਂਟਰੈਂਸ ਤੇ, ਮੈਂ ਲੈਫਟ ਸਾਈਡ ਬੈਠਾ ਸੀ।
ਨਾਲ ਨਾਲ ਕੌਣ ਕੌਣ ਸੀਗਾ ਤੁਹਾਡੇ ਉਦੋਂ?
ਸਰ ਮੇਰਾ ਗੁੱਡ ਫਰੈਂਡ ਸੀ ਗੁਰਲਾਬ ਸਿੱਧੂ, ਉਹਦੀ ਡੈਥ ਹੋ ਗਈ ਸੀ।
ਇਹਨਾਂ ਇਹਨਾਂ ਚੋਂ ਕੋਈ ਸੀਗਾ ਨਾਲ?
ਸਰ ਨਹੀਂ।
ਲੁਧਿਆਣੇ ਦੇ ਸੀਪੀ ਸਾਹਿਬ ਨੂੰ ਤੁਸੀਂ ਮਿਲੇ ਹੋ, ਸਾਰਾ ਮਾਮਲਾ ਉਹਨਾਂ ਦੀ ਨੌਲੇਜ?
ਹਾਂਜੀ, ਉਹਨਾਂ ਨੂੰ ਮੈਂ ਦੱਸਿਆ, ਉਹਨਾਂ ਨੇ ਮੇਰੀ ਪੂਰੀ ਗੱਲ ਸੁਣੀ ਆ। ਉਹਨਾਂ ਨੇ ਬਹੁਤ ਪਿਆਰ ਨਾਲ, ਏਸੀਪੀ ਸਰ ਨੇ ਵੀ ਸੁਣੀ ਆ। ਸਰ ਕਹਿੰਦੇ ਮੈਂ ਮਾਰਕ ਕਰਤੀ, ਬਟ ਸਰ ਮੈਨੂੰ ਕੁਛ ਇਨਸਾਫ ਮਿਲਿਆ ਹੀ ਨਹੀਂ ਜੀ। ਦੋ ਮਹੀਨੇ
ਨਹੀਂ, ਕਿੰਨੀ ਤਰੀਕ
ਦੁਬਾਰਾ ਗਏ ਉਹਨਾਂ ਕੋਲ
ਸਰ
ਕਿੰਨੀ ਤਰੀਕ ਨੂੰ
ਦੁਬਾਰਾ?
ਮੈਂ ਗਿਆ, ਮੇਰੀ ਕਾਲ ਹੁਣ ਵੀ ਕਾਲ ਕਰ ਲਓ, ਕਾਲ ਬਲੌਕ ਕੀਤਾ ਸਰ ਮੈਨੂੰ।
ਸੀਪੀ ਸਾਹਿਬ ਨੇ ਨਹੀਂ ਕੀਤਾ?
ਨਹੀਂ ਨਹੀਂ, ਮੈਡਮ ਨੇ, ਮਧੂਬਾਲਾ ਮੈਮ ਨੇ। ਸਰ ਉਹਨਾਂ ਨੂੰ ਮੈਂ ਰੋਜ਼ ਕਾਲਸ ਕਰਦਾ ਸੀ। ਮੈਂ ਇੱਕ ਹਰਬਾਲ ਸਿੰਘ ਸਰ ਸੀਗੇ ਸਾਈਬਰ ਸੈੱਲ 'ਚ, ਉਹ ਕਹਿੰਦੇ ਆਪਣੀ ਦਰਖਾਸਤ, ਉਹ ਮੈਨੂੰ ਉਲਟ ਕਹਿ ਰਹੀ ਆਪਣੀ ਦਰਖਾਸਤ ਵਾਪਸ ਲੈ। ਮੈਂ ਕਿਹਾ ਸਰ ਮੈਨੂੰ ਮਾਰ ਰਿਹਾ ਉਹ, ਤੁਸੀਂ ਵੀਡੀਓ ਦੇਖ ਲਓ, ਇਹ ਤਾਂ ਨਹੀਂ ਮੈਂ ਕੋਲੋਂ ਬਣਾਈ ਹੈ ਨਾ, ਤਾਂ ਮੈਨੂੰ ਇੱਦਾਂ ਝੂਠਾ।
ਨਹੀਂ, ਇੱਕ ਇਹ ਦੱਸੋ, Lavish Oberoi ਤੁਹਾਡੇ ਦਾ ਕਿਉਂ ਕੁੱਟਿਆ, ਉਹ ਕਾਰਨ ਕੀ ਹੈ ਉਹ ਦੱਸੋ।
ਸਰ ਇਹੀ ਮੈਂ ਪੁੱਛ ਰਿਹਾ ਜੀ, ਮੈਨੂੰ ਪੁਲਿਸ ਤੋਂ ਇਹੀ ਆਨਸਰ ਚਾਹੀਦਾ ਕਿ ਉਹਨੇ, ਮੈਂ ਉਹੀ ਪੁੱਛ ਰਿਹਾ ਸਰ, ਜੇ ਉਹਨੇ ਮੈਨੂੰ ਕੁੱਟਣਾ ਸੀ ਜਾਂ ਆਉਂਦਾ ਹੀ ਕੁੱਟ ਦਿੰਦਾ, ਫਿਰ ਮੇਰੇ ਨਾਲ ਫੂਡ ਕਿਉਂ ਖਾਧਾ?
ਨਹੀਂ, ਪੁਲਿਸ ਤਾਂ ਬਾਅਦ ਚ ਹੋਏਗੀ, ਦੋਸਤ ਤੁਹਾਡਾ ਉਹ
ਉਹ ਵੀ ਵੀਡੀਓਜ਼ ਹੈਗੀਆਂ ਸਰ।
ਨਹੀਂ, ਆਪਸ ਦੇ ਵਿੱਚ ਕੋਈ ਬਹਿਸਬਾਜ਼ੀ ਹੋਈ ਸੀ ਤੁਹਾਡੀ?
ਦੋਸਤ ਤਾਂ ਤੁਹਾਡਾ ਹੈ ਨਾ ਜੀ,
ਨਹੀਂ।
ਕਿਉਂਕਿ ਜਦੋਂ ਇੱਕ ਜਦੋਂ ਵੀਡੀਓ, ਇੱਕ ਮਿੰਟ, ਜਦੋਂ ਵੀਡੀਓ ਵਾਇਰਲ ਹੋਈ ਨਾ ਜਿਹੜੀ ਕੁੱਟਮਾਰ ਵਾਲੀ,
ਐਦਾਂ ਕਿੱਦਾਂ ਹੋ ਸਕਦਾ ਤੁਸੀਂ?
ਹਾਂਜੀ,
ਉਹਦੇ ਵਿੱਚ ਉਹ ਤੁਹਾਨੂੰ ਅਬਿਊਜ਼ ਕਰ ਰਿਹਾ ਤੇ ਬਾਅਦ ਵਿੱਚ ਉਹ ਤੁਹਾਨੂੰ ਕਹਿ ਰਿਹਾ ਕਿ ਤੂੰ ਮੈਨੂੰ ਕਿੱਦਾਂ ਕਿਹਾ ਕਿ ਮੈਂ ਤੈਨੂੰ ਦਿਖਾਊਂਗਾ, ਮਤਲਬ ਆਪਸ ਕੋਈ ਤਲਖੀ, ਉਹ ਵੀਡੀਓ 'ਚ ਬੋਲ ਰਿਹਾ।
ਕੀ ਦਿਖਾਊਂਗਾ? ਨੋ
ਜਦੋਂ ਤੁਹਾਨੂੰ ਉਹ ਕੁੱਟ ਰਹੇ ਨੇ, ਉਹ ਵੀਡੀਓ ਦੇ ਵਿੱਚ ਬੋਲ ਰਹੇ ਨੇ, ਉਹ ਪੁੱਛ ਰਹੀ ਹੈ ਕਿ ਉਸ ਤੋਂ ਪਹਿਲਾਂ ਕੋਈ ਤੁਹਾਡੀ ਬਹਿਸਬਾਜ਼ੀ ਹੋਈ ਸੀ, ਕੋਈ ਤਲਖੀ ਹੋਈ ਸੀ ਕਿਸੇ ਗੱਲ ਨੂੰ ਲੈ ਕੇ?
ਮੈਮ, ਨੋ। ਚਾਰ ਦਿਨ ਪਹਿਲਾਂ ਮੈਂ ਨਾ ਇੱਥੇ ਸੀਬੀਟੀਐਲ ਮਾਡਲ ਟਾਊਨ ਬੈਠਾ, ਮੇਰੇ ਕੋਲ ਫੋਟੋਜ਼ ਪਈਆਂ, ਮੈਂ ਨਾ ਕਾਫੀ ਪੀ ਕੇ ਗਿਆ, ਤਾਂ ਉਸ ਤੋਂ ਬਾਅਦ ਇਹ ਅੰਮ੍ਰਿਤਸਰ ਗਿਆ ਮੈਮ। ਉਸ ਤੋਂ ਬਾਅਦ ਮੇਰੇ ਨਾਲ ਗੱਲ ਕਰਦਾ ਰਿਹਾ ਸਨੈਪਚੈਟ ਤੇ, ਕਿੱਦਾਂ ਠੀਕ ਹੈ, ਓਕੇ। ਫਿਰ ਮੈਮ ਜਦੋਂ ਇਹਨੇ ਮੈਨੂੰ ਮਾਰਿਆ, ਉਸ ਤੋਂ ਅਗਲੇ ਦਿਨ ਮੈਨੂੰ ਇਹਦਾ ਫੋਨ ਆਇਆ ਸੀ ਕਿਸੇ ਬੰਦੇ ਨੂੰ ਕੌਨ ਕਾਲ 'ਚ ਲੈ ਕੇ ਕਿ ਮੇਰਾ ਸਟੀਰੋਇਡ ਚੱਲਦਾ ਆ ਤਾਂ ਮੇਰੇ ਤੋਂ ਤਾਂ ਕੁੱਟ ਹੋ ਗਿਆ। ਮੈਂ ਕਿਹਾ ਬੰਦੇ ਤਾਂ ਉੱਥੇ ਪੰਜ ਬੈਠੇ ਸੀ, ਤੈਨੂੰ ਮੈਂ ਹੀ ਮਰੀਜ਼ ਦਿਖਿਆ ਕੁੱਟਣ ਨੂੰ, ਨਾਲੇ ਤੂੰ ਮੇਰਾ ਪੁਰਾਣਾ ਦੋਸਤ ਆ। ਮੈਡਮ ਮੈਂ ਉੱਥੇ ਦੋ ਮਹੀਨੇ ਦਾ ਇਹੀ ਆਨਸਰ ਮੰਗ ਰਿਹਾ ਕਿ ਮੈਨੂੰ ਮਾਰਿਆ ਕਿਉਂ, ਮੈਂ ਹੋਰ ਤਾਂ ਕੁਝ ਮੰਗ ਨਹੀਂ ਰਿਹਾ ਜੀ।
ਮੈਂ ਤੇ ਉਹ
ਦੁਨੀਆਦਾਰੀ 'ਚ ਮੇਰੀ ਵੀਡੀਓ ਪਾਤੀ ਮੈਮ, ਮੈਂ ਘਰੋਂ ਨਿਕਲਣੋਂ ਰਿਹਾ ਜੀ।
ਮੇਰੇ ਮੋਮ ਨੇ ਜਦੋਂ ਦੇਖੀ, ਉਹਨਾਂ ਨੇ ਤਾਂ ਇੱਕ ਸਭ ਪਹਿਲਾਂ, ਮੈਡਮ ਮੈਂ ਡੈਥ ਚੋਂ ਨਿਕਲਿਆ ਜੀ, ਮੈਨੂੰ ਪਤਾ ਮੈਂ ਕਿੱਦਾਂ ਉੱਠਿਆ। ਛੇ ਮਹੀਨੇ ਸਾਲ ਮੈਨੂੰ ਲੱਗ ਗਏ ਸੀ ਆਪਣੀ ਬਾਡੀ ਤੇ ਕੰਟਰੋਲ ਕਰਨ ਨੂੰ, ਹਨਾ। ਹਜੇ ਵੀ ਮੇਰੇ ਇੰਜਰੀਜ਼ ਨੇ, ਬਟ ਉਹਨਾਂ ਨੇ ਮੇਰੇ ਤੇ ਕੋਈ ਇਨਸਾਨੀਅਤ ਵਾਲੀ ਕੋਈ ਗੱਲ ਨਹੀਂ ਕੀਤੀ।
ਲਵਿਸ਼ ਰਹਿਣ ਵਾਲਾ ਕਿੱਥੇ ਦਾ?
ਲੁਧਿਆਣੇ ਦਾ, ਹਾਂਜੀ।
ਲੁਧਿਆਣੇ ਤੋਂ ਹੈ ਕੋਈ ਕੁੱਟਮਾਰ ਦੀ
ਵੀਡੀਓ ਹੈਗੀ ਸਰ।
ਅੱਛਾ, ਤੁਸੀਂ ਉਹਨੇ ਇਹ ਦੱਸੋ, ਇੱਕ ਹੈ ਤੁਸੀਂ Abhishek Sharma ਦਾ ਨਾਮ ਲੈ ਰਹੇ ਹੋ, ਕਿਉਂ ਲੈ ਰਹੇ ਹੋ?
ਸਰ, ਹਾਂਜੀ।
Abhishek Sharma ਤੁਸੀਂ ਚੈਨਲਾਂ ਦੇ ਨਾਮ ਲੈ ਰਹੇ ਹੋ, ਕਿਉਂ ਲੈ ਰਹੇ ਹੋ? ਕੌਣ ਹੈ Abhishek Sharma?
ਸਰ, ਮੈਂ ਉਹਨਾਂ ਦਾ ਨਾਮ ਤਾਂ ਉਹੀ ਤਾਂ ਮੀਡੀਆ ਤੋਂ ਪਤਾ ਲੱਗਾ ਕਿ ਉਹਨਾਂ ਦਾ ਰਿਸ਼ਤਾ ਹੋਇਆ ਆ। ਮੈਂ ਨਹੀਂ ਨਾਮ ਲਿਆ, ਉਹਨਾਂ ਦਾ ਤਾਂ ਕੋਈ ਰੌਲਾ ਹੀ ਨਹੀਂ। ਮੇਰਾ ਤਾਂ ਲਵਿਸ਼ ਨਾਲ ਗੱਲ ਆ ਜੋ ਆ, ਉਹਦਾ ਤਾਂ ਉਸ ਇਨਸਾਨ ਦਾ ਮੇਰੇ ਨਾਲ ਕੋਈ ਲੈਣ ਦੇਣ ਨਹੀਂ ਸਰ।
ਅੱਜ ਜਿਹੜਾ ਸਾਨੂੰ ਮੈਸੇਜ ਆਇਆ, ਉਹਦੇ ਚ ਵੀ ਤਾਂ ਇਹੀ ਆਇਆ ਨਾ, Abhishek Sharma ਦਾ ਜੀਜਾ ਜੀ।
ਅਭਿਸ਼ੇਕ ਸ਼ਰਮਾ ਜੀ ਕੀ ਕਹਿੰਦੇ?
ਤੁਸੀਂ ਉਹਨਾਂ ਨੂੰ
ਨਹੀਂ ਨਹੀਂ, ਤੁਸੀਂ ਜਿਹੜਾ ਇੱਥੇ ਮੈਸੇਜ ਲਿਖਿਆ ਅਹ, ਪਾਇਆ ਹੈਗਾ ਜਿਹੜੀ ਕਲੱਬ ਨੂੰ ਜਿਹੜੀ ਤੁਸੀਂ
ਕਿੱਥੇ?
ਜੋ ਮੀਡੀਆ ਇਨਵਾਈਟਡ ਆਇਆ
ਮੈਨੇਜਰ।
ਸਰ, ਉਹ ਮੈਂ ਮੈਂ ਨਹੀਂ ਲਿਖਿਆ ਜੀ।
ਉਹਦੇ 'ਚ ਲਿਖਿਆ,
ਮੈਂ ਤਾਂ ਉਹਨਾਂ ਨੂੰ ਕਦੀ ਮਿਲਿਆ ਵੀ ਨਹੀਂ ਸਰ ਨੂੰ।
ਉਹਦੇ 'ਚ ਲਿਖਿਆ ਮਿਸਟਰ ਸੱਤੀ ਗੁਰਾਇਆ ਨਾਲ।
ਤੁਸੀਂ ਇਸ ਚੀਜ਼ ਨੂੰ ਐਡਮਿਟ ਕਰਦੇ ਹੋ ਕਿ Lavish Oberoi fiancé of cricketer Abhishek Sharma?
ਹਾਂਜੀ, ਉਹ ਮੈਂ ਫੋਟੋਜ਼ ਦੇਖੀਆਂ ਸਰ। ਹਾਂਜੀ, ਇੰਨਾ ਪਤਾ ਮੈਨੂੰ।
ਇੰਨਾ ਇਹ ਤੁਸੀਂ confess ਕਰਦੇ ਹੋ ਕਿ ਉਹਦਾ ਹੀ ਜਿਹੜਾ ਕਿ ਰਿਸ਼ਤੇਦਾਰ?
ਇਹ ਇਹ ਕਨਫਰਮ ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ ਸਰ, ਮੈਨੂੰ ਕੱਲ ਉਹਦੀ ਪਾਪਾ ਦਾ ਫੋਨ ਆਇਆ ਸੀ, ਮੈਨੂੰ ਕਹਿੰਦੇ ਕਿ ਸੱਤੀ ਤੂੰ ਮੈਨੂੰ ਫੋਨ ਕਰਦਾ। ਮੈਂ ਕਿਹਾ ਅੰਕਲ ਜੀ।
ਇਹਦੇ ਪਾਪਾ ਦਾ?
ਲਵਿਸ਼ ਦੇ ਪਾਪਾ ਦਾ, ਇਹਦਾ ਭਰਾ ਸੈਮੀ ਓਬਰਾਏ। ਉਹ ਆ ਕੱਲ ਰਾਤੀ ਮੈਨੂੰ ਵੀਡੀਓ ਜਦੋਂ ਮੇਰਾ, ਸਰ ਮੈਂ ਸੱਚ ਦੱਸਦਾ, ਮੇਰਾ ਪੁਲਿਸ ਤੋਂ ਵੀ ਪਹਿਲਾਂ ਮੀਡੀਆ ਨੇ ਸਾਥ ਦਿੱਤਾ ਜੀ, ਜਿਹੜਾ ਮੈਂ ਅੱਜ ਇੱਥੇ ਇਹਦੇ ਪਾਪਾ, ਮੈਨੂੰ ਨਾਮ ਨਹੀਂ ਪਤਾ ਭਾਜੀ।
ਹਾਂ ਹਾਂ ਆਪ ਕੀ ਕਹਿੰਦੇ ਉਹਦੇ ਪਾਪਾ ਦਾ ਨਾਮ ਕੀ?
ਮੇਰਾ ਸੈ- ਇਹਦਾ ਬ੍ਰਦਰ ਆ, ਤਾਏ ਦਾ ਮੁੰਡਾ ਸੈਮੀ, ਉਹ ਆਮ ਆਦਮੀ ਪਾਰਟੀ 'ਚ ਆ।
ਹਾਂ।
ਉਹਨੇ ਮੈਨੂੰ ਕਿਹਾ, ਕਹਿੰਦੇ ਪਾਪਾ ਨਾਲ ਗੱਲ ਕਰੀ। ਉਹਦੇ ਪਾਪਾ ਕਹਿੰਦੇ ਕਿ ਸੱਤੀ ਜੇ ਇਦਾਂ ਦੀ ਕੋਈ ਗੱਲ ਸੀ ਤੂੰ ਮੈਨੂੰ ਦੱਸਦਾ। ਮੈਂ ਕਿਹਾ ਅੰਕਲ ਜੀ, ਪੁਲਿਸ ਦੇ ਤੁਹਾਨੂੰ ਸੱਦਿਆ, ਤੁਸੀਂ ਕਿਹੜਾ ਮੈਨੂੰ ਇੱਕ ਬੰਦੇ ਨੇ ਵੀ ਨਹੀਂ ਸਰ ਕਾਲ ਕੀਤੀ। ਸਰ ਮੈਨੂੰ ਕੁੱਟਿਆ, ਮੇਰੇ ਕੱਪ- ਮੈਨੂੰ ਨੰਗਾ ਕੀਤਾ ਗਿਆ ਸਰ। ਮੇਰੇ ਦੋ ਮਿੰਟ ਮੇਰੀ ਜਗ੍ਹਾ ਤੇ ਆ ਕੇ ਦੇਖੋ ਮੇਰੇ ਤੇ ਕੀ ਬੀਤਦੀ ਹੋਊਗੀ। ਕਿਸੇ ਨੇ ਮੇਰਾ ਹਾਲ ਨਹੀਂ ਪੁੱਛਿਆ, ਵਿਦ ਇਨ ਅ ਫੈਮਿਲੀ ਮੇਰਾ ਕਿਸੇ ਨੇ ਹਾਲ ਨਹੀਂ ਪੁੱਛਿਆ ਸਰ।
ਤੁਸੀਂ ਉਹਨਾਂ ਦੇ ਪਰਿਵਾਰ ਨੂੰ ਵੀ ਜਾਣਦੇ ਸੀ ਪਹਿਲਾਂ?
ਹਾਂਜੀ ਸਰ, ਮੈਂ ਘਰੇ ਵੀ ਗਿਆ ਬਹੁਤ ਵਾਰੀ, ਇਹ ਮੇਰੇ ਘਰ ਵੀ ਆਇਆ ਸਰ।
ਲਵਿਸ਼ ਮਤਲਬ ਪਰਿਵਾਰਕ ਆਉਣ ਜਾਣ
ਹਾਂਜੀ, ਬਹੁਤ ਵਧੀਆ ਦੋਸਤ ਸੀ ਸਰ ਮੇਰਾ, ਬਹੁਤ ਵਧੀਆ। ਮੈਂ ਅੱਜ ਵੀ ਕਹਿ ਰਿਹਾ ਸਰ, ਮੈਨੂੰ ਗੱਲ ਵੀ ਨਹੀਂ ਪਤਾ ਮੇਰੇ ਨਾਲ ਲੜਿਆ ਕਿਉਂ। ਹਾਂਜੀ, ਮੈਂ
ਨਹੀਂ, ਕੱਲ ਉਹਦੇ ਫਾਦਰ ਤੁਹਾਨੂੰ ਅਹ, ਮਤਲਬ ਕੀ ਸਮਝੌਤਾ ਕਰਨ ਲਈ
ਕਹਿੰਦੇ ਕਿ ਪੁੱਤ ਆ ਜਾ, ਬਹਿ ਜਾ। ਮੈਂ ਕਿਹਾ ਸਰ ਮੈਂ ਆਪਣਾ ਹੱਕ ਮੰਗ ਰਿਹਾ, ਮੈਨੂੰ ਕੁਛ ਨਹੀਂ ਚਾਹੀਦਾ। ਤੁਸੀਂ ਕਿਸੇ ਬੰਦੇ ਨੇ ਮੇਰਾ ਹਾਲ ਤੱਕ ਨਹੀਂ ਪੁੱਛਿਆ ਵਿਦਇਨ ਦੋ ਮੰਥਸ, ਦੂਜਾ ਮਹੀਨਾ ਚੜ੍ਹ ਚੱਲਾ ਸਰ, ਇੱਕ ਬੰਦੇ ਨੇ ਮੇਰਾ ਫੋਨ ਕਰਕੇ ਹਾਲ ਨਹੀਂ ਪੁੱਛਿਆ। ਇਹਦੇ ਭਰਾ ਸੈਮੀ ਦਾ ਮੈਨੂੰ ਜ਼ਰੂਰ ਫੋਨ ਆਇਆ ਸੀ, ਕਹਿੰਦਾ ਕੀ ਮਾਣ ਰੱਖੇਗਾ ਸਰ, ਕੀ ਕੀ ਇੱਜ਼ਤ, ਮਤਲਬ ਕੀ ਮੇਰੀ ਗੱਲ ਤੇ ਮਾਣ ਰੱਖੇਗਾ। ਅੱਛਾ, ਕੁੱਟ ਖਾ ਕੇ ਮੈਂ ਮਾਣ ਰੱਖਾਂ ਜੀ? ਕੱਪੜੇ ਪੜਾ ਰਿਹਾ ਮੈਂ ਤਾਂ ਮੈਂ ਮਾਣ ਰੱਖਾਂ ਇਹਨਾਂ ਦਾ? That's good. ਇਹ ਜੇ ਆਮ ਆਦਮੀ ਪਾਰਟੀ 'ਚ ਨੇ, ਇਹ ਆਮ ਆਦਮੀ ਪਾਰਟੀ ਹੈ, ਮੇਰਾ ਕੋਈ ਗੱਲ ਨਹੀਂ ਸੁਣੀ ਜਾਊਗੀ ਜੀ। ਕਿਸੇ ਨੇ ਮੇਰੀ ਇੱਕ ਪਰਸੈਂਟ ਗੱਲ ਨਹੀਂ ਸੁਣੀ ਕਿ ਮੈਂ ਯੰਗ, ਮੈਨੂੰ ਕੋਈ ਜਾਣਦਾ ਨਹੀਂ politician, so that's why that is totally wrong ਨਾ।
ਤੁਹਾਡੇ ਸੱਟਾਂ ਲੱਗੀਆਂ ਤੁਸੀਂ ਐਮ ਐਲ ਆਰ ਕਟਵਾਈ ਤੁਸੀਂ ਉਸ ਤੋਂ
ਲੁਧਿਆਣੇ 'ਚ ਵੀ ਮਿਲੇ ਹੋ।
ਹਾਂਜੀ, ਨਹੀਂ ਹੋਈ ਮੈਮ, ਮੈਂ ਸਾਰਾ ਕੁਝ ਦਿੱਤਾ ਹੋਇਆ ਮੈਡਮ, ਮੇਰਾ disability
ਬਾਅਦ ਵੀ ਐਫ ਆਈ ਆਰ register
second Incident the F I R ਹੋ ਗਈ, ਫਸਟ ਇਨਸੀਡੈਂਟ ਦੀ ਨਹੀਂ ਹੋਈ।
certificate. ਹਾਂਜੀ ਸਰ, ਫਸਟ ਦੇਖ ਲਓ ਮੈਡਮ, ਗੁਰਾਇਆ ਪੁਲਿਸ ਨੇ ਮੇਰਾ ਸਾਥ ਦਿੱਤਾ, ਬਟ ਉਹਨਾਂ ਨੇ I T act, ਮੈਂ ਵਕੀਲ ਸਾਹਿਬ ਤੋਂ ਪੁੱਛਿਆ, ਉਹਨਾਂ ਨੇ ਨਹੀਂ ਕੀਤਾ ਜਦੋਂ ਉਹਨਾਂ ਨੂੰ ਧਾਰਾ ਦਿਖਾਈਆਂ ਨਾ ਮੈਡਮ। ਮੇਰਾ ਐਕਚੁਅਲੀ ਉਹਨਾਂ ਨੇ ਮਜ਼ਾਕ ਹੀ ਬਣਾਤਾ ਦੁਨੀਆ 'ਚ ਜੀ। That's it. ਜੇ ਉਹਨਾਂ ਨੂੰ ਮੇਰੇ ਨਾਲ ਕੋਈ ਗੁੱਸਾ ਸੀ, ਮੈਨੂੰ ਕੁੱਟ ਕੇ ਚੱਲ ਜਾਂਦੇ, ਵੀਡੀਓ ਲੀਕ ਕਰਨ ਦਾ ਕੀ ਮਤਲਬ ਆ? ਜੇ ਉਹਨੇ ਜਸਟ ਆਪਣੇ ਆਪ ਨੂੰ ਇੱਦਾਂ ਕਰਨਾ, ਦੇਖਿਆ ਖਿਲਾਰਤਾ, ਜੋ ਵੀ ਫੀਲਿੰਗ ਟਾਈਪ ਇੱਦਾਂ। ਸੋ ਮੈਂ ਸਾਰੇ ਮੀਡੀਆ ਤੋਂ ਹੈਲਪ ਹੀ ਮੰਗ ਸਕਦਾ ਜੀ। ਜੇ ਮੈਨੂੰ ਨਹੀਂ ਕੋਈ ਪੋਲੀਟੀਸ਼ੀਅਨ ਜਾਣਦਾ ਤਾਂ ਮੈਂ ਰਿਕੁਐਸਟ।
ਤੁਸੀਂ ਇਸ ਵੇਲੇ ਵੀ ਇਸ ਵੇਲੇ ਵੀ ਮੈਂਟਲੀ ਠੀਕ ਨਹੀਂ ਹੈਗੇ?
ਲਵਿਸ਼ ਦਾ ਕੀ ਕਾਰੋਬਾਰ ਹੈ?
ਹਾਂਜੀ,
ਤੁਸੀਂ ਇਸ ਵੇਲੇ ਵੀ ਮੈਂਟਲੀ ਠੀਕ ਨਹੀਂ ਹੈਗੇ?
ਮੈਂ ਨਹੀਂ ਸਰ, ਮੇਰੀ ਮੈਡੀਸਿਨਸ ਚੱਲਦੀਆਂ, ਮੇਰੇ ਕਲੌਟ ਨੇ ਤਿੰਨ ਸਰ, ਉਹ ਵੀ ਮੇਰੇ ਕੋਲ ਮੈਡੀਕਲ ਹੈਗੇ ਆ। ਹਾਂਜੀ
ਜਿਸ ਤਰ੍ਹਾਂ ਤੁਹਾਡੀ ਵੀਡੀਓ ਵਾਇਰਲ ਹੋਈ ਹੈ, ਤੁਸੀਂ ਕਿਹਾ ਮੈਂ ਪਹਿਲਾਂ ਸੀਪੀ ਸਾਹਿਬ ਨੂੰ ਹੀ ਮਿਲਿਆ ਸੀਗਾ, ਇਹ ਸੀਪੀ ਸਾਹਿਬ ਨੂੰ ਕਦੋਂ ਮਿਲੇ?
ਹਾਂਜੀ।
ਹੁਣ ਜੇ ਮੰਨ ਲਓ ਵੀਡੀਓ ਵਾਇਰਲ ਹੋਈ ਜਾਂ ਕਿਸ ਹੁਣ ਤੁਸੀਂ ਅੱਗੋਂ ਮਿਲੇ?
ਨਹੀਂ ਸਰ, ਮੈਂ ਸਭ ਤੋਂ ਪਹਿਲਾਂ ਜਦੋਂ ਦਰਖਾਸਤ ਦਿੱਤੀ ਸੀ, ਜਦੋਂ ਫਸਟ ਟਾਈਮ ਮੈਂ ਸੀਪੀ ਸਰ ਕੋ ਗਿਆ, ਉਹਨਾਂ ਨੇ ਮੇਰੀ ਗੱਲ ਸੁਣੀ, ਉਹਨਾਂ ਨੂੰ ਮੈਂ ਵੀਡੀਓ ਦਿਖਾਈ। ਫਿਰ then I come to the A C P sir, ਠੀਕ ਹੈ, ਸਰਾਭਾ ਨਗਰ। ਉਹਨਾਂ ਨੇ ਮੇਰੀ ਦਸ ਪੰਦਰਾਂ ਮਿੰਟ ਗੱਲ ਸੁਣੀ, ਮੈਨੂੰ ਪਾਣੀ ਚਾਹ ਤੱਕ ਪੁੱਛਿਆ ਸਰ ਨੇ, ਮੈਂ ਉਹਨਾਂ ਦਾ thanks ਕਰਦਾ। ਬਟ ਸਰ ਮਧੂ ਮੈਡਮ ਨੇ ਚਾਰ ਪੰਜ ਦਿਨ ਬਹੁਤ ਵਧੀਆ ਟਰੀਟ ਕੀਤਾ, ਬਾਅਦ ਚੋਂ ਮੈਨੂੰ ਬਲੌਕ ਕਰਤਾ।
ਪਰ ਕੀ ਕਾਰਨ ਹੈ ਉੱਥੇ ਤੁਹਾਨੂੰ ਉਹਨਾਂ ਨੇ ਜਿਹੜੀ ਇੰਨਾ ਗੱਲ ਸੁਣਨ ਤੋਂ ਬਾਅਦ, ਇੰਨਾ ਕੁਝ ਹੋਣ ਤੋਂ ਬਾਅਦ?
ਮੈਨੂੰ ਨਹੀਂ ਪਤਾ ਸਰ। ਫਿਰ ਉਹ ਇਹ ਕਹਿ ਰਹੇ ਆ ਕਿ ਸਾਡਾ ਪੋਲੀਟੀਸ਼ੀਅਨ 'ਚ ਬਹੁਤ ਜੈਕ ਆ, ਜੈਕ ਮਤਲਬ ਕਿ ਰਿਲੇਸ਼ਨ ਆ, ਤੂੰ ਸਾਨੂੰ ਹੱਥ ਨਹੀਂ ਪਾ ਸਕਦਾ।
ਲਵਿਸ਼ ਕੰਮ ਕੀ ਕਰਦਾ ਸੀ?
ਸਰ ਇਹਨਾਂ ਦਾ ਕੋਈ ਫੈਮਿਲੀ ਬਿਜ਼ਨਸ ਹੈ, ਇੱਦਾਂ ਪਰਸਨਲੀ ਨਹੀਂ ਪਤਾ ਮੈਨੂੰ।
ਤੁਹਾਡਾ ਦੋਸਤ ਰਿਹਾ ਤੁਹਾਨੂੰ ਪਤਾ?
ਮੈਂ ਕਦੀ ਪੁੱਛਿਆ ਨਹੀਂ ਸਰ। ਮੈਂ ਕੋਈ
ਗੱਡੀਆਂ ਬਦਲ ਬਦਲ ਕੇ ਲਿਜਾਣ ਦਾ ਮਤਲਬ ਕੀ?
ਸਰ ਜਿੱਦਾਂ ਕਹਿ ਲਓ ਮੈਂ ਕਿਸੇ ਤੋਂ ਆਪਣੇ ਵਧੀਆ ਉੱਦਾਂ ਕਿ ਮੈਨੂੰ ਗੱਡੀ ਦੇ ਦੇ, ਮੈਂ ਸਹੇਲੀ ਨੂੰ ਮਿਲਣ ਚੱਲਾਂ, ਅੱਜ ਮੇਰਾ ਬਰਥਡੇ ਆ, ਮੇਰੇ ਕੋਲ ਸਾਰੀਆਂ ਚੈਟਸ, ਸਾਰੇ ਸਕਰੀਨਸ਼ਾਟ। ਉਹਦਾ ਇੰਸਟਾਗ੍ਰਾਮ ਖੋਲ੍ਹ ਲਓ, ਨਾਈਨਟੀ ਫਾਈਵ ਪਰਸੈਂਟ ਮੇਰੀਆਂ ਕਾਰਾਂ ਨੇ ਫੋਟੋਆਂ ਸਰ ਉਹਦੀਆਂ।
ਦੋ ਚੀਜ਼ਾਂ ਪੁਲਿਸ ਵੀ ਜਾਣਨ ਦੀ ਕੋਸ਼ਿਸ਼ ਕਰਦੀ ਹੈ, ਇੱਕ ਤਾਂ ਕੋਜ਼ ਆਫ ਜਿਹੜੀ ਲੜਾਈ ਦਾ ਕਾਰਨ ਕੀ ਹੈ, ਦੂਸਰੀ ਗੱਲ ਜਿਹੜੀ ਹੈ, ਜਿਸ ਤਰ੍ਹਾਂ ਤੁਸੀਂ ਕਿਹਾ ਵੀ ਗੱਡੀਆਂ ਲੈ ਕੇ ਜਾਂਦਾ ਸੀ, ਤੁਹਾਡੀ ਦੋਸਤੀ ਕਦੋਂ ਹੋਈ ਹੈ, ਕਿੱਦਾਂ ਹੋਈ ਹੈ, ਦੋਸਤੀ 'ਚ ਕਿੱਦਾਂ ਚੱਲਦਾ ਸੀਗਾ, ਇਹ ਪੁਲਿਸ ਦੇ ਵੀ ਇਨਵੈਸਟੀਗੇਸ਼ਨ ਦਾ ਪਾਰਟ ਹੈਗਾ, ਤੁਹਾਨੂੰ ਪੁੱਛਿਆ ਹੋਣਾ ਪਹਿਲੇ।
ਓਕੇ ਸਰ, ਅਸੀਂ ਓਕੇ ਸਰ, ਸਾਡਾ ਫਰੈਂਡ ਸੀਗਾ, ਉਹ ਕੈਨੇਡਾ ਆ, ਹਰਜੀਤ ਭਾਜੀ, ਇਹ ਉਹਦੇ ਥਰੂ ਮੈਨੂੰ ਮਿਲਿਆ ਸੀ। ਰਾਤ ਨੂੰ ਰੈਡੀਸਨ ਬੈਠੇ ਡਿਨਰ ਕਰਦੇ ਸੀ ਜਲੰਧਰ। ਫਿਰ ਉਸ ਤੋਂ ਬਾਅਦ ਮੇਰਾ ਬਰਥਡੇ ਸੀ, ਸੈਲੀਬ੍ਰੇਟ ਕੀਤਾ, ਬਹੁਤ ਮਾਣ ਕੀਤਾ ਇਹਨੇ ਮੇਰਾ, ਬਰਥਡੇ ਕੇਕ ਕੱਟਿਆ ਬਾਰਾਂ ਵਜੇ ਆ ਕੇ। ਪਿਆਰ ਪੈ ਜਾਂਦਾ ਬੰਦੇ ਦਾ, ਗੁੱਡ ਬਾਉਂਸ ਹੋ ਜਾਂਦੇ ਨਾ, ਤਾਂ ਇੱਦਾਂ ਹੀ ਪਿਆਰ ਪਿਆ ਸਰ। ਲੜਾਈ ਵਾਲਾ ਸਰ ਮੈਂ ਮੀਡੀਆ ਕੇ ਹੱਥ ਜੋੜਦਾ, ਜੇ ਪੁਲਿਸ ਮੈਨੂੰ ਨਹੀਂ ਦੱਸ ਸਕਦੀ ਤੁਹਾਨੂੰ ਹੀ ਦੱਸ ਦਿਓ ਮੈਨੂੰ ਮਾਰਿਆ ਕਿਉਂ ਸਰ। ਮੈਂ ਅੱਜ ਵੀ ਇੱਥੇ ਬੈਠਾ ਇਹੀ ਪੁੱਛ ਰਿਹਾ ਮੈਨੂੰ ਮਾਰਿਆ ਕਿਉਂ। ਮੈਂ ਜਿੰਮੀ ਦਾ ਤਾਂ ਪਤਾ ਲੱਗ ਗਿਆ, ਉਹ ਉਹਨੇ ਕਿਹਾ ਕਿ
ਨਹੀਂ, ਜਿੱਦਾਂ ਤੁਸੀਂ ਸ਼ੁਰੂਆਤ 'ਚ ਦੱਸਿਆ ਵੀ ਗੱਡੀਆਂ ਦੇਣ ਤੋਂ ਮਨਾ ਕਰਦੇ ਸੀਗੇ, ਤੁਹਾਡੇ ਹਿਸਾਬ ਨਾਲ ਉਹਦੇ ਮਨ 'ਚ ਰੰਜਿਸ਼ ਹੈ।
ਹਾਂਜੀ ਸਰ, ਹੋਰ ਕੋਈ ਗੱਲ ਹੀ ਨਹੀਂ ਹੈ ਜੀ।
ਹੋਰ ਕੋਈ ਗੱਲ ਹੀ ਨਹੀਂ ਹੈ। ਮੈਨੂੰ ਰੀਜ਼ਨ ਹੀ ਨਹੀਂ ਪਤਾ ਮੈਨੂੰ ਮਾਰਿਆ ਕਿਉਂ। ਮੈਂ ਪੁਲਿਸ ਤੋਂ ਇੱਕੋ ਹੀ ਗੱਲ
ਹੁਣ ਤੁਹਾਡਾ ਅਗਲਾ
ਬਟ ਕੋਈ ਗੱਲੇ
ਮੰਗ ਰਿਹਾ
ਦੇਖੋ, ਸੀਪੀ ਤੁਹਾਡੀ ਸੁਣਦਾ ਨਹੀਂ, ਡੀਜੀਪੀ ਨੂੰ ਕੰਪਲੇਂਟ ਭੇਜੋਗੇ ਸਾਰੀ ਫਾਈਲ?
ਦੇਣ ਤੋਂ ਮਨਾ ਕਰੇ ਤਾਂ ਮਾਰ ਕੁਟਾਈ ਦਾ ਥੋੜੀ ਰੀਜ਼ਨ ਹੋ ਸਕਦਾ।
ਸਰ, ਮੈਂ ਭੇਜੀ ਹੋਈ ਆ, ਮੈਂ ਪਰਸੋਂ ਕੋਰੀਅਰ ਕੀਤਾ, ਹਜੇ ਕੋਈ ਰਿਸਪੌਂਸ ਨਹੀਂ ਆਇਆ।
ਭੇਜੀ ਹੈ, ਕੀ ਰਿਸਪੌਂਸ ਆਇਆ?
ਮੈਂ ਕੋਰੀਅਰ ਕੀਤਾ ਸਰ, ਆਨਲਾਈਨ ਵੈਬਸਾਈਟ ਨਹੀਂ ਚੱਲਦੀ ਸੀ ਉਹਨਾਂ ਦੀ, ਕੋਈ ਸੀਗਾ ਪਤਾ ਨਹੀਂ ਕਿਹੜੀ ਐਪ ਕੋਈ ਬੰਦ ਹੋਈ, ਸੋ that's why.
ਕਦੀ ਤੁਸੀਂ ਉਹਨਾਂ ਨੂੰ ਉਹਨਾਂ ਦੀ ਛਵੀ ਖਰਾਬ ਕਰਨ ਦੀ ਕੋਸ਼ਿਸ਼ ਤਾਂ ਨਹੀਂ ਕੀਤੀ ਹੋਈ ਕਿ ਮੇਰੇ ਕੋਲ ਗੱਡੀਆਂ ਮੰਗ ਕੇ ਨਹੀਂ ਜਾਂਦਾ?
ਨੋ ਸਰ, ਮੈਂ ਕਹਿੰਦਾ ਉਹ ਵੀ ਜ਼ੀਰੋ ਪੁਆਇੰਟ ਇੱਕ ਪਰਸੈਂਟ ਗੱਲ ਕੱਢ ਦੋ ਸਰ। ਮੈਂ ਤਾਂ ਲਾਈਫ 'ਚ ਇਹ ਨਹੀਂ ਕਹਿੰਦਾ ਮੈਂ ਇੱਥੇ ਬੈਠਾ ਤਾਂ ਮੈਂ ਤਾਂ ਕਿਸੇ ਨਾਲ ਲੜਿਆ ਹੀ ਨਹੀਂ ਅੱਜ ਤੱਕ, ਨਹੀਂ ਮੈਨੂੰ ਲੜਨਾ ਆਉਂਦਾ ਭਾਜੀ।
ਕੋਈ ਨਾ ਕੋਈ ਦਿਲ ਨੂੰ ਗੱਲ ਹਿੱਟ ਹੁੰਦੀ ਹੈ ਜਾਂ ਕੋਈ ਨਾ ਕੋਈ ਕਾਰਨ ਉਹਦੇ ਪਿੱਛੇ ਹੁੰਦਾ, ਕੋਈ ਨਾ ਕੋਈ ਤਾਂ ਹੋਏਗਾ।
ਸਰ, ਮੇਰਾ ਸੋਹਣਾ ਪਿਆਰ ਹੈ ਹਰੇਕ ਨਾਲ।